ਪੈਸਾ ਗਿਆ ਤਾਂ ਕੁਝ ਨਾ ਵਿਗੜੇ, ਮਨ ਸਮਝਾ ਲਾਂਗੇ। ਹੱਥ ਪੈਰ ਨਾ ਚੱਲੇ ਕਿੱਥੋਂ ਨੋਟ ਕਮਾ ਲਾਂਗੇ। ਆਖਰ ਨੂੰ ਕੰਮ ਆਉਣੀ ਖਾਧੀ ਹੋਈ ਚੂਰੀ ਆ, ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਆ। ਪਿਆਰਿਓ, ਸਿਹਤ ਤੋਂ ਵੱਡਾ ਦੁਨੀਆ ਤੇ ਕੋਈ ਵਰਦਾਨ ਨਹੀਂ ਹੈ। ਕਹਿੰਦੇ ਆ ਨਾ, ਜਾਨ ਆ ਤਾਂ ਜਹਾਨ ਆ। ਮੈਂ ਇਸ ਗੱਲ ਨਾਲ 100% ਸਹਿਮਤ ਹਾਂ, ਕਿਉਂਕਿ ਤੰਦਰੁਸਤੀ, ਸਿਹਤ ਪਰਮਾਤਮਾ ਵੱਲੋਂ ਬਖਸ਼ੀ ਹੋਈ ਖਾਸ ਨਿਆਮਤ ਆ। ਛੋਟੇ ਹੁੰਦੇ ਅਸੀਂ ਦੇਖਦੇ ਹੁੰਦੇ ਸੀ, ਸਾਡੀਆਂ ਨਾਨੀਆਂ, ਦਾਦੀਆਂ, ਪੜਦਾਦੀਆਂ ਨਵੀਂ ਵਿਆਹੀ ਦੁਲਹਨ ਨੂੰ ਅਸ਼ੀਰਵਾਦ ਦਿੰਦੀਆਂ ਹੁੰਦੀਆਂ ਸੀ। ਕਹਿੰਦੀਆਂ ਹੁੰਦੀਆਂ ਸੀ, ਬੁੱਢ ਸੁਹਾਗਣ ਹੋਵੇ, ਮਤਲਬ ਕਿ ਤੇਰੇ ਸਿਰ ਦੇ ਸਾਈਂ ਦਾ ਸਾਥ ਤੇਰੇ ਨਾਲ ਤਾਂ ਉਮਰ ਬਣਿਆ ਰਵੇ। ਪਰ ਸਾਥ ਤਾਂ ਤਾਂ ਹੀ ਬਣੇਗਾ ਨਾ ਜੇ ਤੰਦਰੁਸਤੀ ਹੋਏਗੀ। ਅੱਜ ਕੱਲ੍ਹ ਗਲਤ ਖਾਣ ਪੀਣ ਕਰਕੇ ਤੰਦਰੁਸਤੀ ਸਾਡੇ ਤੋਂ ਕੋਹਾਂ ਦੂਰ ਚਲੀ ਗਈ ਹੈ। ਗਲਤ ਖਾਣ ਪੀਣ ਕਰਕੇ ਸਾਡੇ ਸਰੀਰ ਨੂੰ ਬਹੁਤ ਸਾਰੀਆਂ ਬਿਮਾਰੀਆਂ ਲੱਗ ਜਾਂਦੀਆਂ ਨੇ। ਇਹਨਾਂ ਨਾਮੁਰਾਦ ਬਿਮਾਰੀਆਂ ਤੋਂ ਛੁਟਕਾਰਾ ਪਾਉਣ ਵਾਸਤੇ ਪਰਮਾਤਮਾ ਆਪਣੇ ਖਾਸ ਬੰਦਿਆਂ ਦੀ ਡਿਊਟੀ ਲਗਾ ਕੇ ਦੁਨੀਆ ਤੇ ਭੇਜਦਾ ਹੈ। ਇਹਨਾਂ ਵਿੱਚੋਂ ਇੱਕ ਖਾਸ ਨਾਂ ਹੈ ਵਰਦਾਨ ਆਯੁਰਵੇਦਾ ਦੇ MD subhashgoya ਜੀ। ਸੋ ਮੈਂ ਵੀ ਇਹਨਾਂ ਦੀ ਮੁਰੀਦ ਹਾਂ। ਸਾਡੇ ਵਰਗੇ ਨਾਸਾਜ਼ ਸਿਹਤ ਵਾਲੇ ਲੋਕਾਂ ਲਈ ਇਹ ਵਰਦਾਨ ਦਾ ਕੰਮ ਕਰਦੇ ਨੇ। ਤੇ ਆਓ ਸਿਹਤ ਨੂੰ ਕਿਵੇਂ ਸੰਭਾਲੀਏ, ਕਿਵੇਂ ਤੰਦਰੁਸਤ ਰਹੀਏ, ਗੱਲ ਕਰਦੇ ਹਾਂ subhashgoya ਜੀ ਨਾਲ। ਅੱਜ ਅਸੀਂ ਮਾਣ ਮਹਿਸੂਸ ਕਰ ਰਹੇ ਹਾਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪ੍ਰਸਿੱਧ ਆਯੁਰਵੈਦਿਕ ਕੰਪਨੀ ਵਰਦਾਨ ਆਯੁਰਵੇਦਾ ਦੇ MD subhashgoya ਜੀ ਅੱਜ ਸਾਡੇ ਨਾਲ ਮੌਜੂਦ ਨੇ। ਸਿਹਤ ਸੰਬੰਧੀ ਬਹੁਤ ਸਾਰੀਆਂ ਬਿਮਾਰੀਆਂ ਤੇ ਕਾਫੀ ਸਾਰੀਆਂ ਪ੍ਰੋਬਲਮਸ ਬਾਰੇ ਅੱਜ ਅਸੀਂ ਇਹਨਾਂ ਨਾਲ ਗੱਲ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਫੈਟੀ ਲੀਵਰ ਬਾਰੇ, ਖਰਾਬ ਲੀਵਰ ਜਿਹੜਾ ਹੋ ਜਾਂਦਾ ਹੈ।
ਜੀ ਜੀ।
ਆਪਾਂ ਬਹੁਤ ਦੇਰ ਤੋਂ ਸੁਣਦੇ ਆ ਰਹੇ ਕਿ ਸ਼ਰਾਬ ਪੀਣ ਨਾਲ ਫੈਟੀ ਲੀਵਰ ਹੋ ਜਾਂਦਾ, ਲੀਵਰ ਖਰਾਬ ਹੋ ਜਾਂਦਾ ਹੈ। ਪਰ ਮੈਂ ਤਾਂ ਹੁਣ ਕਿੰਨੇ ਸਾਰੇ ਬੱਚਿਆਂ ਨੂੰ ਵੀ, ਲੇਡੀਜ਼ ਦੀਆਂ ਵੀ ਮੈਂ ਦੇਖ ਰਹੀ ਹਾਂ ਕਿ ਉਹਨਾਂ ਦੇ ਵੀ ਲੀਵਰ ਫੈਟੀ ਹੋ ਰਹੇ ਨੇ ਔਰ ਖਰਾਬ ਹੋ ਰਹੇ ਨੇ। ਤੇ ਇਹ ਕੀ ਕਾਰਨ ਆ? ਉਹ ਤਾਂ ਸ਼ਰਾਬ ਨਹੀਂ ਪੀਂਦੀਆਂ।
ਇਹ ਨਾ ਐਕਚੁਅਲੀ ਹੋਇਆ ਕੀ ਮੈਡਮ, ਆਉਣ ਵਾਲੇ ਟਾਈਮ ਦੇ ਵਿੱਚ ਹੋਰ ਜ਼ਿਆਦਾ ਭਿਆਨਕ ਨਤੀਜੇ ਆਉਣ ਵਾਲੇ ਆ।
ਅੱਛਾ ਜੀ,
ਜਿਨ੍ਹਾਂ ਲੋਕਾਂ ਦੀ ਇੱਕ ਫੈਟੀ ਲੀਵਰ ਦੀ ਹੋਰ ਮੈਂ ਤੁਹਾਨੂੰ ਗੱਲ ਦੱਸਦਾ, ਜਿਨ੍ਹਾਂ ਲੋਕਾਂ ਦੀ ਵੇਸਟ ਮਤਲਬ 34 ਇੰਚ ਤੋਂ ਉੱਪਰ ਚਲੀ ਜਾਂਦੀ ਆ, ਉਹਨਾਂ ਨੂੰ ਕਿਤੇ ਨਾ ਕਿਤੇ ਲੀਵਰ ਤੇ ਇਫੈਕਟ ਹੈ, ਆਉਣ ਵਾਲੇ ਟਾਈਮ 'ਚ ਆ ਵੀ ਸਕਦਾ।
ਅੱਛਾ ਜੀ,
ਹੁਣ ਕੀ ਹੈ ਕਿ ਜੇ ਤੁਸੀਂ ਕਿਸੇ ਨੂੰ ਪੁੱਛੋ ਵੀ ਗੰਨੇ ਦਾ ਰਸ ਕਦੋਂ ਪੀਤਾ ਸੀ, ਉਹਨੂੰ ਯਾਦ ਕਰਨ ਨੂੰ ਕਾਫੀ ਦਿਨ ਲੱਗ ਜਾਂਦੇ ਆ ਵੀ ਕਦੋ ਪੀਤਾ ਸੀ।
ਹਾਂਜੀ,
ਜਦ ਕਿ ਗੰਨੇ ਦਾ ਰਸ ਜਿਹੜਾ ਹੈਗਾ ਉਹ ਸਾਡੇ ਲੀਵਰ ਦਾ ਸਭ ਤੋਂ ਗੁੱਡ ਪੋਸ਼ਕ ਹੈ। ਅਗਰ ਤੁਸੀਂ ਦਿਨ ਦੇ ਵਿੱਚ ਇੱਕ ਵਾਰੀ ਗੰਨੇ ਦਾ ਰਸ ਪੀ ਲੈਂਦੇ ਹੋ, ਹਾਂ ਇਹ ਜ਼ਰੂਰ ਹੈ, ਮੈਂ ਸਾਰੇ ਦਰਸ਼ਕਾਂ ਨੂੰ ਵੀ ਕਹਿਣਾ ਚਾਹੂੰਗਾ, ਗੱਲ ਗੌਰ ਨਾਲ ਸੁਣੋ ਇਹ, ਕਿ ਜਿਹੜਾ ਗੰਨੇ ਦਾ ਰਸ ਪੀਣਾ ਉਹਦੇ ਵਿੱਚ ਫਿਰ ਗੰਨੇ ਦਾ ਰਸ ਹੀ ਹੋਣਾ ਚਾਹੀਦਾ।
ਅੱਛਾ ਜੀ,
ਉਹ 'ਚ ਨਿੰਬੂ ਨਹੀਂ ਪਾਉਣਾ, ਉਹਦੇ 'ਚ ਅਦਰਕ ਨਹੀਂ ਪਾਉਣਾ, ਉਹਦੇ ਵਿੱਚ ਤੁਸੀਂ ਪੁਦੀਨਾ ਨਹੀਂ ਪਾਉਣਾ, ਉਹਨੂੰ ਸਵਾਦ ਨਹੀਂ ਬਣਾਉਣਾ, ਗੰਨੇ ਦੇ ਰਸ ਦਾ ਹੀ ਸਵਾਦ ਲੈਣਾ, ਤਾਂ ਕਿ ਉਹ ਜਿਹੜਾ ਗੰਨੇ ਦਾ ਰਸ ਹੈ ਉਹ ਤੁਹਾਡੇ ਲੀਵਰ ਨੂੰ ਇੰਨਾ ਕੁ ਸਵਸਥ ਕਰ ਦਿੰਦਾ ਕਿ ਜਿਹੜੇ ਡਾਇਬਟਿਕ ਪੇਸ਼ੈਂਟ ਹੈ, ਮੈਂ ਉਹਨਾਂ ਨੂੰ ਵੀ ਕਹਿੰਦਾ ਹੁੰਦਾ ਸ਼ੂਗਰ ਹੈ ਤਾਂ ਗੰਨੇ ਦਾ ਰਸ ਪੀਓ।
ਜੀ, ਹੂੰ,
ਉਹਦੇ ਨਾਲ ਕੀ ਹੈ, ਗੰਨੇ ਦਾ ਰਸ ਕੋਈ ਮਿੱਠਾ ਨਹੀਂ, ਸ਼ੂਗਰ ਨਹੀਂ ਹੈਗੀ। ਇਹ ਨਾ ਮੈਡਮ ਐਕਚੁਅਲੀ ਹੁੰਦਾ ਕੀ ਹੈ, ਗੰਨੇ ਦਾ ਰਸ ਇੱਕ ਸੁਕਰੋਸ ਹੈ, ਸ਼ੂਗਰ ਦਾ ਅਲਟਰਨੇਟ ਆ। ਤਾਂ ਉਹ ਬਾਡੀ 'ਚ ਜਦੋਂ ਜਾਂਦਾ ਤਾਂ ਸਾਡੇ ਸੈੱਲ ਜਿਹੜੇ ਉਹ ਵਰਕ ਕਰਦੇ।
ਜੀ। ਅੱਛਾ ਜੀ।
ਜਿੱਦਾਂ ਹੁਣ ਲੀਵਰ ਨੂੰ ਫਲੱਸ਼ ਕਰਨ ਦੇ ਵਿੱਚ, ਜਿਵੇਂ ਆਪਾਂ ਕਹਿ ਲਓ ਕਿ ਕੋਈ ਬਰਤਨ ਹੈ ਗੰਦਾ ਹੋ ਗਿਆ, ਉਹਨੂੰ ਧੋਣਾ ਹੈ ਕਿਸ ਚੀਜ਼ ਨਾਲ, ਸਰਫ ਨਾਲ, ਡਿਟਰਜੈਂਟ ਨਾਲ।
ਹਾਂਜੀ।
ਤਾਂ ਲੀਵਰ ਨੂੰ ਧੋਣ ਵਾਸਤੇ ਜਿਹੜਾ ਸਭ ਤੋਂ ਬੈਸਟ ਕੁਦਰਤ ਨੇ ਦਿੱਤਾ ਉਹ ਗੰਨੇ ਦਾ ਰਸ ਦਿੱਤਾ, ਉਹਨੂੰ ਲੋਕੀ ਯੂਜ਼ ਨਹੀਂ ਕਰਦੇ।
ਕਿਆ ਬਾਤ ਹੈ।
ਤੇ ਦੂਸਰੀ ਗੱਲ, ਇਹ ਹੁੰਦਾ ਕਿਉਂ ਹੈ, ਤੁਹਾਡਾ ਮੇਨ ਸਵਾਲ ਇਹ ਸੀ, ਮੈਂ ਤੁਹਾਨੂੰ ਦੱਸਦਾ ਕਿ ਜਿਹੜੇ ਲੋਕੀ ਸ਼ਰਾਬ ਪੀਂਦੇ ਆ ਉਹ ਇੱਕ ਡਿਫਰੈਂਟ ਚੀਜ਼ ਆ।
ਜੀ ਜੀ। ਹਾਂਜੀ।
ਹੁਣ ਕਈਆਂ ਦਾ ਸ਼ਰਾਬ ਪੀਣ ਤੋਂ ਬਾਅਦ ਵੀ ਨਹੀਂ ਹੁੰਦਾ, ਕਈ ਤੰਦਰੁਸਤ ਜ਼ਿੰਦਗੀ ਜੀ ਕੇ ਜਾਂਦੇ ਆ, ਐਸੀ ਗੱਲ ਨਹੀਂ, 100-100 ਸਾਲ ਦੇ ਹੋ ਜਾਂਦੇ ਆ।
ਹਾਂਜੀ। ਬਿਲਕੁਲ।
ਜਿਹੜੇ 30 ml, 60 ml ਜਾਂ 90 ml ਤੇ ਰੁਕੇ ਹੋਏ ਆ, ਉਹ ਵਧੀਆ ਜ਼ਿੰਦਗੀ ਜੀਂਦੇ ਆ।
ਹਾਂਜੀ।
ਜਿਹੜਾ ਜਾ ਕੇ ਕਹਿੰਦਾ ਜੀ ਬੋਤਲ ਖੁੱਲ੍ਹ ਗਈ ਤੇ ਖਾਲੀ ਉਹ ਕਰਨੀ ਆ, ਉਹ ਫਿਰ ਉਹਨਾਂ ਦਾ ਲੀਵਰ ਡੈਮੇਜ ਹੁੰਦਾ, ਉਹਨਾਂ ਦੇ ਹਾਰਮੋਨ ਡੈਮੇਜ ਹੁੰਦੇ ਆ।
ਹਾਂਜੀ। ਹਾਂਜੀ।
ਤਾਂ ਉੱਥੇ ਆ ਕੇ, ਲੇਕਿਨ ਹੁਣ ਜੇ ਕੋਈ ਇਨਸਾਨ ਸ਼ਰਾਬ ਪੀਂਦਾ, ਬਹੁਤ ਜ਼ਿਆਦਾ ਪੀਂਦਾ, ਉਹਦੀ ਵਾਈਫ ਉਹਦੇ ਕੋਲ ਪਈ ਆ, ਉਹਦੇ ਬੱਚੇ ਉਹਦੇ ਕੋਲ ਪਏ ਆ, ਉਹ ਆ ਕੇ ਰਾਤ ਨੂੰ ਸੋ ਗਿਆ, ਉਹਨੂੰ ਤਾਂ ਪਤਾ ਨਹੀਂ, ਉਹਦੇ ਮੂੰਹ ਚੋਂ ਜਿਹੜੀ ਹਵਾੜ ਨਿਕਲਦੀ ਆ ਉਹ ਇੱਕ ਉਦੋਂ ਵੀ ਡੇਂਜਰਸ ਕੈਮੀਕਲ ਪ੍ਰੋਡਿਊਸ ਕਰਦੀ ਆ, ਜਿਹੜੀ ਕਿ ਉਹ ਨਾਲ ਪਏ ਲੋਕਾਂ ਦੇ ਸਾਹ ਦੇ ਰਸਤੇ ਅੰਦਰ ਜਾਂਦੀ ਹੈ ਤੇ ਉਹਨਾਂ ਨੂੰ ਥੋੜ੍ਹਾ ਥੋੜ੍ਹਾ ਇਫੈਕਟ ਆਉਂਦਾ ਰਹਿੰਦਾ।
ਹਾਂਜੀ। ਹਾਂਜੀ। ਓਹੋ, ਅੱਛਾ ਜੀ।
ਇੱਕ ਸਮੇਂ ਤੋਂ ਬਾਅਦ ਉਹ ਬਹੁਤ ਵੱਡਾ ਬੈਡ ਇਫੈਕਟ ਉਹਨਾਂ ਦੇ ਸਾਹਮਣੇ ਆਉਂਦਾ।
ਅੱਛਾ ਜੀ।
ਫਿਰ ਦੂਜੀ ਚੀਜ਼ ਕੀ ਆ, ਹੁਣ ਅਸੀਂ ਦੁੱਧ ਪੀਂਦੇ ਹਾਂ, ਦੁੱਧ ਕਿੱਦਾਂ ਦਾ ਸਾਡੇ ਘਰ ਆ ਰਿਹਾ?
ਜੀ। ਹਾਂਜੀ।
ਜਿੰਨਾ ਦੁੱਧ ਅਸੀਂ 140 ਕਰੋੜ ਜਨਤਾ ਪੀ ਜਾਂਦੀ ਆ, ਓਨੇ ਲੀਟਰ ਦੁੱਧ ਤਾਂ ਨਹੀਂ ਬਣਦਾ ਜੀ।
ਬਿਲਕੁਲ ਸਹੀ ਗੱਲ ਹੈ।
ਓਨੇ ਲੀਟਰ ਦੁੱਧ ਗਊਆਂ ਮੱਝਾਂ ਦੇ ਵੱਸ ਦਾ ਰੋਗ ਤਾਂ ਹੈ ਨਹੀਂ ਦੇਣਾ, ਇਹ ਕਿੱਥੋਂ ਆਉਂਦਾ ਰੱਬ ਜਾਣੇ।
ਹਾਂਜੀ, ਸਹੀ।
ਜੇ ਇਹ ਦੁੱਧ ਵੀ ਜਿਹੜਾ ਹੈਗਾ ਫਿਰ ਅੱਛਾ ਗਊਆਂ ਮੱਝਾਂ ਦਾ ਵੀ ਅਸੀਂ ਦੁੱਧ ਲੈਂਦੇ ਹਾਂ ਤਾਂ ਉਹ ਵੀ ਟੀਕਾ ਲਾ ਕੇ ਚੋਇਆ ਜਾਂਦਾ, ਫਿਰ ਉਹਨਾਂ ਦੀ ਖੁਰਾਕ ਬੜੇਵੇਂ ਵਾਲੀ ਖਤਮ ਹੋ ਗਈ, ਖਲ ਉਹ ਖੁਰਾਕ ਨਹੀਂ ਰਹੀ।
ਹਾਂਜੀ। ਹਾਂਜੀ, ਸਭ ਤੋਂ ਵੱਡਾ ਨੁਕਸਾਨ। ਜੀ ਜੀ ਜੀ।
ਤੇ ਇਹ ਚੀਜ਼ਾਂ ਕਰਕੇ ਨਾ ਉਹ ਜਦੋਂ ਅਸੀਂ ਖਾਣ ਪਾਣ ਸਾਡਾ ਇੱਦਾਂ ਖਰਾਬ ਕਰ ਲਿਆ, ਫਿਰ ਅਸੀਂ ਆਪਦੀ ਜਿਹੜੀ ਰਸੋਈ ਹੈ, ਰਸੋਈ ਦੇ ਵਿੱਚ ਅਸੀਂ ਗੌਰ ਨਹੀਂ ਕਰਦੇ।
ਹਾਂਜੀ। ਜੀ।
ਅਸੀਂ ਫਰਿੱਜ ਕਾਹਦੇ ਨਾਲ ਭਰ ਲਿਆ?
ਹਾਂਜੀ।
ਫਰਿੱਜ ਦੇ ਵਿੱਚੋਂ ਮੱਖਣ ਬਾਹਰ ਕੱਢ ਕੇ ਆਈਸਕ੍ਰੀਮ ਰੱਖ ਲਈ, ਫਰਿੱਜ ਦੇ ਵਿੱਚੋਂ ਪਨੀਰ ਦੀਆਂ ਸਬਜ਼ੀਆਂ ਸੁਬਜ਼ੀਆਂ ਬਾਹਰ ਕੱਢ ਕੇ ਉਹਦੇ ਵਿੱਚ ਹੋਰ ਕੀ ਕੁਛ ਭਰ ਲਿਆ ਅਸੀਂ, ਆਲੂ ਦੀਆਂ ਬਣੀਆਂ ਟਿੱਕੀਆਂ ਆ ਗਈਆਂ, ਉਹਦੇ ਵਿੱਚ ਹੋਰ ਬਰਗਰ ਪੀਜ਼ੇ ਭਰ ਲਏ।
ਹਾਂਜੀ। ਹਾਂਜੀ। ਫਰਾਈਡ ਚੀਜ਼ਾਂ।
ਮਤਲਬ ਉਹ ਚੀਜ਼ਾਂ ਨਾਲ ਅਸੀਂ ਉਹਨੂੰ ਭਰ ਲਿਆ ਜਿਹੜੀਆਂ ਚੀਜ਼ਾਂ ਸਾਡੀ ਸਿਹਤ ਲਈ ਬਹੁਤ ਨੁਕਸਾਨਦੇਹ ਨੇ।
ਹਾਂਜੀ।
ਅਸੀਂ ਆਪਦੇ ਫਰਿੱਜ ਦੇ ਵਿੱਚੋਂ ਦੁੱਧ ਕੱਢਤਾ, ਲੱਸੀ ਕੱਢ ਦਿੱਤੀ, ਕੋਲਡ ਡਰਿੰਕ ਭਰ ਲਿਆ, ਤੇ ਉਹਨੇ ਸਾਨੂੰ ਕਿੱਥੋਂ ਫਾਇਦਾ ਕਰਨਾ?
ਜੀ। ਹਾਂਜੀ। ਹਾਂ। ਜੀ ਜੀ।
ਤਾਂ ਇਹ ਜਿਹੜੀਆਂ ਚੀਜ਼ਾਂ ਨੇ ਸਾਡੇ ਲੀਵਰ ਦੀਆਂ ਦੁਸ਼ਮਣ ਹੋ ਗਈਆਂ ਨੇ। ਪਰ ਇਹ ਇੱਕ ਚੀਜ਼ ਬਹੁਤ ਵੱਡੀ ਹੈ ਕਿ ਜੇ ਤੁਸੀਂ ਲੀਵਰ ਨੂੰ ਬਚਾ ਕੇ ਰੱਖਣਾ ਚਾਹੁੰਦੇ ਹੋ, ਹਮੇਸ਼ਾ ਉਮਰ ਭਰ ਬਚਾ ਕੇ ਰੱਖਣਾ ਚਾਹੁੰਦੇ ਹੋ, ਦੇਖੋ ਅਸੀਂ ਤੁਹਾਡੀ ਜਿਹੜੀ ਲਾਈਫ ਆ ਉਹਨੂੰ ਤਾਂ ਰੋਕ ਨਹੀਂ ਸਕਦੇ, ਤੁਸੀਂ ਜੋ ਖਾਣਾ ਪੀਣਾ ਜੋ ਕਰਨਾ ਦੰਗਾ ਫਸਾਦ ਉਹ ਕਰਨਾ ਹੀ ਕਰਨਾ, ਉਹਨੂੰ ਅਸੀਂ ਲੋਕ ਲੈਕਚਰ ਦੇ ਸਕਦੇ ਹਾਂ।
ਜੀ।
ਬਹੁਤ ਸਾਰੇ ਸਾਡੇ ਤੋਂ ਪਹਿਲਾਂ ਲੈਕਚਰ ਦੇ ਕੇ ਚਲੇ ਗਏ, ਸਾਡੇ ਬਾਅਦ 'ਚ ਬਹੁਤ ਆਉਣਗੇ ਲੈਕਚਰ ਦੇਣ ਵਾਲੇ। ਪਰ ਇੰਨਾ ਕੁ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਅੱਜ ਦਾ ਜਿਹੜਾ ਯੂਥ ਹੈ ਉਹ ਮੇਰੀ ਗੱਲ ਨੂੰ ਸੁਣਦਾ ਹੈ, ਸਮਝਦਾ ਹੈ। ਜਦ ਮੈਂ ਉਹਨੂੰ ਕਹਿੰਦਾ ਕਿ ਆਲੂ ਬੁਖਾਰਾ ਜਿਹੜਾ ਹੈਗਾ ਉਹ ਰੋਜ਼ ਖਾਇਆ ਕਰ, ਇੱਕ ਆਲੂ ਬੁਖਾਰਾ, ਤਾਂ ਕਿ ਤੇਰਾ ਲੀਵਰ ਸਵਸਥ ਰਹੇ।
ਹਾਂਜੀ।
ਸੇਬ ਜਿਹੜਾ ਹੈਗਾ ਰੋਜ਼ ਇੱਕ ਸੇਬ ਖਾ ਲਿਆ ਕਰੋ। ਮਤਲਬ ਜੇ ਤੁਹਾਡਾ ਵਜ਼ਨ ਮੰਨ ਲਓ 60 ਕਿਲੋ ਆ ਫੋਰ ਐਗਜ਼ਾਮਪਲ, ਕਿਸੇ ਦਾ 90 ਆ, ਕਿਸੇ ਦਾ 100 ਆ, ਕਿਸੇ ਦਾ 50 ਹੈ, ਜੇ ਤੁਹਾਡਾ ਵਜ਼ਨ 60 ਕਿਲੋ ਆ ਤਾਂ ਤੁਸੀਂ ਘੱਟੋ ਘੱਟ ਵੀ 600 ਗ੍ਰਾਮ ਫਲ ਫਰੂਟ ਡੇਲੀ ਖਾਇਆ ਕਰੋ, ਇੱਕ ਗੰਨੇ ਦਾ ਰਸ ਡੇਲੀ ਪੀਆ ਕਰੋ। ਫਿਰ ਗਾਜਰ ਔਰ ਚੁਕੰਦਰ, ਗਾਜਰ ਔਰ ਚੁਕੰਦਰ ਮੈਡਮ ਲੀਵਰ ਕਮਾਲ ਦਾ ਰਿਜ਼ਲਟ ਕਰੂਗਾ ਜੇ ਤੁਸੀਂ ਇੱਕ ਗਾਜਰ ਔਰ ਇੱਕ ਚੁਕੰਦਰ ਜਿਹੜਾ ਹੈਗਾ ਡੇਲੀ ਖਾ।
ਚੁਕੰਦਰ, ਹਾਂਜੀ ਜੀ, ਹਾਂਜੀ। ਇੱਕ ਮੈਂ ਗੱਲ ਕਰਨੀ ਚਾਹਾਂਗੀ ਇਹਦੇ ਵਿੱਚ, ਕਈ ਡਾਕਟਰ ਨਾ ਜਦੋਂ ਆਪਾਂ ਜਾਈਦਾ, ਸ਼ੂਗਰ ਦੇ ਪੇਸ਼ੈਂਟ ਜਿਹੜੇ ਹੁੰਦੇ ਨੇ, ਇੰਗਲਿਸ਼ ਦਵਾਈ, ਅੰਗਰੇਜ਼ੀ ਦਵਾਈ ਆਪਾਂ ਡਾਕਟਰਾਂ ਕੋਲ ਜਾਂਦੇ ਹਾਂ, ਤਾਂ ਉਹ ਸਾਡੇ ਜਿੰਨੇ ਰੂਟ ਜਿਹੜੇ ਨੀਚੇ ਧਰਤੀ ਦੇ ਵਿੱਚ ਸਬਜ਼ੀਆਂ ਹੁੰਦੀਆਂ ਨੇ, ਜਿਵੇਂ ਤੁਸੀਂ ਗਾਜਰ ਦੀ ਗੱਲ ਕੀਤੀ ਹੈ, ਚੁਕੰਦਰ ਆ, ਮੂਲੀ ਆ, ਉਹ ਬੰਦ ਕਰਵਾ ਦਿੰਦੇ ਨੇ, ਕਹਿੰਦੇ ਇਹ ਨਹੀਂ ਖਾਣੀਆਂ, ਇਹਦੇ ਨਾਲ ਸ਼ੂਗਰ ਹੋਰ ਜ਼ਿਆਦਾ ਇੱਦਾਂ ਹੁੰਦੀ ਆ।
ਹੂੰ ਹੂੰ ਹੂੰ
ਮੈਨੂੰ ਇਹ ਗੱਲ ਨਹੀਂ ਸਮਝ ਆਈ ਵੀ ਇਹਦਾ ਕੀ ਤਾਲੁਕ ਆ, ਇਹਦਾ ਕੁਛ ਹੈ, ਇਹਦੇ ਬਾਰੇ ਦੱਸੋ ਖੁੱਲ੍ਹ ਕੇ।
ਇਹ ਨਾ ਜੀ ਐਕਚੁਅਲੀ ਮੈਂ ਤੁਹਾਨੂੰ ਦੱਸਦਾ ਮੈਡਮ, ਇਹਦਾ ਕੋਈ ਤਾਲੁਕ ਨਹੀਂ ਹੁੰਦਾ। ਦੇਖੋ, ਜਿਹੜੀਆਂ ਕੁਦਰਤ ਨੇ ਦਿੱਤੀਆਂ ਹੋਈਆਂ ਚੀਜ਼ਾਂ ਨੇ ਉਹ ਕਦੇ ਬਾਡੀ ਨੂੰ ਨੁਕਸਾਨ ਨਹੀਂ ਕਰਦੀਆਂ।
ਜੀ
ਪਹਿਲੀ ਗੱਲ, ਕਦੇ ਵੀ ਨੁਕਸਾਨ ਨਹੀਂ।
ਹਾਂਜੀ
ਤੁਹਾਨੂੰ ਰੱਬ ਨੇ ਜੋ ਕੁਝ ਦਿੱਤਾ ਉਹ ਤੁਹਾਡੇ ਸਿਹਤ ਦੇ ਪੋਸ਼ਣ ਵਾਸਤੇ ਹੀ ਦਿੱਤਾ। ਨੇਚਰ ਤੁਹਾਡੇ ਕਦੇ ਵੀ ਨੁਕਸਾਨ ਨਹੀਂ ਕਰੂਗੀ।
ਜੀ
ਇੱਕ ਵੱਡੀ ਚੀਜ਼ ਮੈਂ ਤੁਹਾਨੂੰ ਦੱਸਦਾ ਕਿ ਜਿਵੇਂ ਹੁਣ ਡਾਇਬਟਿਕ ਪੇਸ਼ੈਂਟ ਹੈ, ਉਹਨਾਂ ਨੂੰ ਸਾਰੀਆਂ ਚੀਜ਼ਾਂ ਬੰਦ ਕਰ ਦਿੱਤੀਆਂ, ਇਹ ਬੰਦ ਕਰਤਾ, ਉਹ ਬੰਦ ਕਰਤਾ।
ਜੀ
ਆਪਾਂ ਕਿਸੇ ਹੋਰ ਦਿਨ ਇਹ 'ਤੇ ਗੱਲ ਕਰਾਂਗੇ, ਚਰਚਾ ਕਰਾਂਗੇ ਡਾਇਬਟੀਜ਼ ਦੇ ਉੱਪਰ।
ਜੀ ਬਿਲਕੁਲ, ਹਾਂਜੀ
ਪਰ ਮੈਂ ਤੁਹਾਨੂੰ ਇਹ ਦੱਸ ਦਿੰਦਾ ਅੱਜ ਛੋਟੀ ਜਿਹੀ ਗੱਲ ਕਿ ਸ਼ੂਗਰ ਜਿਹੜਾ ਰੋਗ ਹੈ, ਪਹਿਲੀ ਗੱਲ ਤਾਂ ਇਹਨੂੰ ਅੱਜ ਤੱਕ ਬਿਮਾਰੀ ਦਾ ਦਰਜਾ ਨਹੀਂ ਮਿਲਿਆ ਆਲ ਵਰਲਡ ਦੇ ਵਿੱਚ।
ਜੀ
ਇਹ ਕੋਈ ਬਿਮਾਰੀ ਨਹੀਂ ਹੈ, ਇਹ ਸਿਰਫ ਬਾਡੀ ਦੇ ਵਿੱਚ ਇੱਕ ਬੈਲੈਂਸ ਆ।
ਜੀ ਜੀ।
ਰੱਬ ਨੇ ਸਾਡੀ ਬਾਡੀ ਦੇ ਵਿੱਚ ਸ਼ੂਗਰ 80 ਤੋਂ 120 ਮਿਲੀਗ੍ਰਾਮ ਦਾ ਬੈਲੈਂਸ ਦਿੱਤਾ ਹੋਇਆ।
ਅੱਛਾ ਜੀ
ਜਦੋਂ ਸਾਡੇ ਪੈਨਕ੍ਰੀਆਸ ਦੇ ਬੀਟਾ ਸੈੱਲ ਵੀਕ ਹੁੰਦੇ ਆ ਤਾਂ ਉਸ ਟਾਈਮ ਸਾਡਾ ਜਿਹੜਾ ਸ਼ੂਗਰ ਦਾ ਲੈਵਲ ਆ ਉਹ ਡਗਮਗਾ ਜਾਂਦਾ, ਅਸੀਂ ਘਬਰਾ ਜਾਂਦੇ ਹਾਂ ਇੱਕਦਮ।
ਜੀ ਜੀ ਹਾਂਜੀ ਹਾਂਜੀ।
ਉਹਦੇ ਤੇ ਇਫੈਕਟ ਕਦੋਂ ਹੁੰਦਾ? ਜਦੋਂ ਪਹਿਲਾਂ ਲੀਵਰ, ਸ਼ੂਗਰ ਤੋਂ ਪਹਿਲਾਂ ਲੀਵਰ ਦੇ ਉੱਤੇ ਪ੍ਰੋਬਲਮ ਆਉਂਦੀ, ਉਸ ਤੋਂ ਬਾਅਦ ਫਿਰ ਪੈਨਕ੍ਰੀਆਸ ਦੇ ਬੀਟਾ ਸੈੱਲਸ ਨੂੰ ਪ੍ਰੋਬਲਮ ਆਉਂਦੀ ਹੈ, ਫਿਰ ਜਾ ਕੇ ਕਿਤੇ ਉਸ ਤੋਂ ਬਾਅਦ ਕਈ ਲੋਕਾਂ ਨੂੰ ਕੋਲੈਸਟਰੋਲ ਵਧਣ ਲੱਗ ਜਾਂਦਾ, ਕਈ ਲੋਕਾਂ ਨੂੰ ਬ੍ਰੇਨ ਦੀਆਂ ਪ੍ਰੋਬਲਮ ਆਉਂਦੀਆਂ ਨੇ, ਕਿਉਂਕਿ ਜਿਹੜਾ ਸ਼ੂਗਰ ਰੋਗ ਹੈ ਉਹ ਖੁਦ ਬਿਮਾਰੀ ਨਹੀਂ ਹੈ, ਪਰ ਉਹ ਬਹੁਤ ਸਾਰੀਆਂ ਬਿਮਾਰੀਆਂ ਦੀ ਇੱਕ ਪੋਟਲੀ ਹੈ।
ਓ, ਤਾਂ ਫਿਰ ਸ਼ੂਗਰ ਹੁੰਦੀ ਆ। ਓ ਅੱਛਾ ਜੀ ਜੀ ਹਾਂਜੀ
ਉਹਦੇ ਵਿੱਚੋਂ ਇੰਨੀਆਂ ਬਿਮਾਰੀਆਂ ਨਿਕਲਦੀਆਂ ਨੇ, ਇਨਸਾਨ ਮਤਲਬ ਉਮਰ ਤੋਂ ਪਹਿਲਾਂ ਹੀ ਬੁੱਢਾ ਹੋ ਜਾਂਦਾ।
ਹੂੰ ਹੂੰ ਜੀ।
ਇਹ ਹੈ।
ਜਿਵੇਂ ਹੁਣ ਪੇਟ ਦੀਆਂ ਹੀ ਆਪਾਂ ਗੱਲਾਂ ਕਰ ਰਹੇ, ਲੀਵਰ ਆ ਨਾ, ਪੇਟ ਦਾ ਮੇਨ ਹੈਗਾ ਫੰਕਸ਼ਨ, ਤੇ ਮਾਈਗ੍ਰੇਨ ਵੀ ਜਿਹੜਾ ਹੈਗਾ ਇਹ ਵੀ ਪੇਟ ਦੇ ਨਾਲ ਸੰਬੰਧ ਰੱਖਦਾ ਹੈ, ਹੈ ਨਾ?
ਹੂੰ ਹੂੰ ਬਿਲਕੁਲ ਪੇਟ ਦੇ ਨਾਲ।
ਮਾਈਗ੍ਰੇਨ ਹੁੰਦਾ ਹੈ।
ਇਹ ਜਿਵੇਂ ਤੁਹਾਡੀ ਨਾਭੀ ਹੈ, ਧੁੰਨੀ ਹੈ, ਧੁੰਨੀ ਦਾ ਕੀ ਸੀਨ ਹੈ?
ਜੀ ਜੀ
ਅਸੀਂ ਜਦੋਂ ਪੈਦਾ ਹੁੰਦੇ ਹਾਂ, ਬੱਚਾ ਜਦੋਂ ਪੈਦਾ ਹੁੰਦਾ ਤਾਂ ਉਹਦਾ ਨਾੜੂਆ ਆਪਦੀ ਮਾਂ ਦੇ ਨਾੜੂਏ ਨਾਲ ਜੁੜਿਆ ਹੁੰਦਾ।
ਜੀ ਹਾਂਜੀ, ਉੱਥੋਂ
ਧੁੰਨੀ ਤੋਂ ਉਹ ਸਾਰੀ ਖੁਰਾਕ ਲੈ ਕੇ ਅੰਦਰ ਉਹਦਾ ਡਿਵੈਲਪਮੈਂਟ ਹੁੰਦੀ ਹੈ।
ਜੀ ਜੀ
ਜਦੋਂ ਬਾਹਰ ਆਉਂਦੇ ਆ ਤਾਂ ਉਹ ਇੱਕਦਮ ਉਹਨੂੰ ਨਾੜੂਏ ਨੂੰ ਕੱਟ ਦਿੰਦੇ ਆ।
ਹਾਂਜੀ।
ਜਦੋਂ ਕੱਟਦੇ ਆ ਬੱਚੇ ਦੀ ਡਾਈਟ ਬੰਦ ਹੋ ਜਾਂਦੀ ਹੈ, ਫਿਰ ਉਹ ਚੀਕਾਂ ਮਾਰਦਾ, ਭੁੱਖ ਲੱਗਦੀ ਹੈ, ਫਿਰ ਉਹਨੂੰ ਮਤਲਬ ਸ਼ਹਿਦ ਸ਼ੂਦ ਚਟਾਉਂਦੇ ਆ।
ਭੁੱਖ ਲੱਗਦੀ ਉਹਨੂੰ ਫਿਰ। ਹਾਂਜੀ
ਅੱਛਾ, ਸ਼ਹਿਦ ਵੀ ਚਟਾਉਣ ਦਾ ਇੱਕ ਮਹੱਤਵ ਹੈ ਜੀ।
ਹਾਂਜੀ
ਲੋਕ ਤਾਂ ਕਹਿੰਦੇ ਨੇ ਕਿਹਦੀ ਗੁੜ੍ਹਤੀ ਹੈ, ਇਹ ਤਾਂ ਭੂਆ ਦੀ ਗੁੜ੍ਹਤੀ ਤੇ ਗਿਆ ਹੋਇਆ ਹੈ ਨਾ, ਇਹ ਤਾਂ ਚਾਚੇ ਨੇ ਗੁੜ੍ਹਤੀ ਮਾਮੇ ਨੇ ਦਿੱਤੀ ਸੀ ਵੀ ਉਹਦੇ ਤੇ ਹੀ ਚਲਿਆ ਗਿਆ।
ਹਾਂਜੀ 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 ਹਾਂਜੀ
ਨਹੀਂ ਨਹੀਂ ਨਹੀਂ, ਇਹ ਨਹੀਂ ਹੁੰਦਾ। ਇਹ ਇੱਕ ਐਟਮੋਸਫੀਅਰ ਹੈ।
ਹੁਣ ਉਹ ਅੰਦਰ ਕਿਸ ਐਟਮੋਸਫੀਅਰ 'ਚ ਇੱਕਦਮ ਬਾਹਰ ਆਇਆ, ਤੁਸੀਂ ਦੇਖੋ ਨਾ ਕਿਸ ਤਰ੍ਹਾਂ ਦਾ ਟੈਂਪਰੇਚਰ, ਕਿਸ ਤਰ੍ਹਾਂ ਦੀ ਮਾਂ ਦੇ ਪੇਟ 'ਚ ਸੀਗਾ, ਇੱਕਦਮ ਬਾਹਰ ਆ ਗਿਆ।
ਅੱਛਾ ਜੀ। ਹਾਂਜੀ, ਇੱਕਦਮ ਬਾਹਰ ਆਇਆ। ਹਾਂਜੀ।
ਅਸੀਂ ਉਹਦੀ ਤਾਂ ਕੋਈ ਫੀਲਿੰਗ ਨਹੀਂ ਲੈਂਦੇ, ਸਾਡੇ ਲਈ ਤਾਂ ਬੱਚਾ ਹੋਇਆ ਬੱਚਾ ਹੋਇਆ ਚੱਕ ਕੇ ਲੱਗ ਜਾਂਦੇ ਆ।
ਹਾਂ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਤੇ ਲੇਕਿਨ ਉਹਦੀ ਜਿਹੜੀ ਬਾਡੀ ਆ, ਉਹਦਾ ਇੱਕ ਟੈਂਪਰੇਚਰ ਬੈਲੈਂਸ ਕਰਨ ਲਈ ਸਾਡੇ ਜਿਹੜੇ ਪੂਰਵਜ ਸੀਗੇ, ਬਹੁਤ ਵਿਦਵਾਨ ਸੀਗੇ ਉਹ, ਉਹਨਾਂ ਨੇ ਗ੍ਰੰਥ ਨਹੀਂ ਸੀ ਪੜ੍ਹੇ, ਉਹ ਵਿਦਵਾਨ ਹੀ ਸੀਗੇ।
ਓ ਅੱਛਾ ਜੀ।
ਉਹਨਾਂ ਨੇ ਫਿਰ ਇਹ ਬਣਾਇਆ ਸੀ ਕਿ ਸ਼ਹਿਦ ਦੇ ਵਿੱਚ ਇੱਕ ਗੁਣ ਹੈ ਕਿ ਉਹ ਤੁਹਾਡੀ ਤਸੀਰ ਚੇਂਜ ਕਰ ਦਿੰਦਾ।
ਹਾਂਜੀ ਹਾਂਜੀ। ਹਾਂਜੀ। ਓ ਕਿਆ ਬਾਤ ਹੈ।
ਮੈਂ ਆਪਣੇ ਜਿੰਨੇ ਸਾਡੇ ਆਫਿਸ 'ਚ ਪੇਸ਼ੈਂਟ ਆਉਂਦੇ ਆ, ਸਾਰਿਆਂ ਨੂੰ ਕਹਿਣਾ ਹੁੰਦਾ ਵੀ ਤੁਸੀਂ ਜਦੋਂ ਵੀ ਕਿਤੇ ਵੀ ਏਅਰਪੋਰਟ 'ਤੇ ਉਤਰਦੇ ਹੋ ਇੰਡੀਆ ਤੋਂ ਬਾਹਰ, ਉੱਥੇ ਜਾਣ ਸਾਰ ਸ਼ਹਿਦ ਚੱਟ ਲਓ, ਤੁਸੀਂ ਉਸੇ ਐਟਮੋਸਫੀਅਰ ਦੇ ਵਿੱਚ ਆ ਜਾਓਗੇ।
ਜੀ। ਅੱਛਾ ਜੀ। ਜਿਵੇਂ ਮੈਨੂੰ ਤਾਂ ਬਹੁਤ ਸਫ਼ਰ ਕਰਨਾ ਪੈਂਦਾ ਹੈ, ਮੈਂ ਕਦੇ ਰਾਜਸਥਾਨ 'ਚ ਆ, ਕਦੇ ਹਰਿਆਣੇ 'ਚ ਆ, ਕਦੇ ਪੰਜਾਬ 'ਚ ਆ, ਕਦੇ ਫਿਰ ਬਾਹਰ ਫੋਰਨ ਕੰਟਰੀ ਵਿੱਚ ਮੈਂ ਇੰਗਲੈਂਡ ਆ ਹਫ਼ਤਾ, ਫਿਰ 10 ਦਿਨਾਂ ਬਾਅਦ ਮੈਂ ਅਮਰੀਕਾ ਜਾ ਰਹੀ ਹਾਂ, 10 ਦਿਨਾਂ ਬਾਅਦ ਫਿਰ ਮੈਂ ਇੰਡੀਆ ਆ ਰਹੀ ਹਾਂ।
ਹਾਂ,
ਉਹ ਇੱਕ ਤਾਂ ਨੀਂਦ ਦਾ ਬੈਲੈਂਸ, ਇੱਕ ਖਾਣ ਪੀਣ ਦਾ ਬੈਲੈਂਸ, ਇਹ ਤਾਂ ਫਿਰ ਬਹੁਤ ਵਧੀਆ ਚੀਜ਼ ਹੈ ਸ਼ਹਿਦ ਤਾਂ।
ਇਹ ਸਭ ਤੋਂ ਵਧੀਆ ਚੀਜ਼ ਹੈ,
ਫਿਰ ਮੈਂ ਜਿੱਥੇ ਵੀ ਜਾਇਆ ਕਰਾਂ ਸ਼ਹਿਦ ਖਾ ਲਿਆ ਕਰਾਂ, ਨਾਲ ਰੱਖਿਆ ਕਰਾਂ।
ਨਾਲ ਰੱਖਣਾ ਚਾਹੀਦਾ। ਉਹਦਾ ਥੋੜ੍ਹਾ ਜਿਹਾ ਲੈਣ ਦੇ ਨਾਲ ਹੀ ਤੁਹਾਡਾ, ਜਿਵੇਂ ਕਈ ਲੋਕ ਕਹਿੰਦੇ ਨੇ ਜੀ ਮੈਨੂੰ ਉੱਥੇ ਜਾ ਕੇ ਨਾ ਹਵਾ ਪਾਣੀ ਨਹੀਂ ਮਾਫ ਹੋਇਆ, ਉਹ ਉਹਨੇ ਸੈੱਟ ਕਰ ਲੈਣਾ, ਇਸ ਕਰਕੇ ਉਹ ਦਿੱਤਾ ਜਾਂਦਾ।
ਹਵਾ ਪਾਣੀ ਬਦਲ ਗਿਆ। ਹਾਂ, ਹਾਂਜੀ ਹਾਂਜੀ।
ਇਹ ਜਿਹੜੀਆਂ ਚੀਜ਼ਾਂ ਨੇ ਇਹ ਬਹੁਤ ਇੰਪੋਰਟੈਂਟ ਚੀਜ਼ਾਂ ਨੇ ਜਿਹੜੀਆਂ ਮੈਂ ਦੱਸ ਰਿਹਾ। ਰਹੀ ਗੱਲ ਜਿਹੜੀ ਪੇਟ ਦੀ ਜਾਂ ਬਿਮਾਰੀਆਂ ਦੀ ਬੱਚਿਆਂ ਦੀ, ਉਹ ਸਿਰਫ ਇਸੇ ਕਰਕੇ ਹੁੰਦੀਆਂ ਨੇ ਕਿ ਅਸੀਂ ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਸਾਡੀਆਂ ਅੱਗੇ ਦਾਦੀਆਂ ਚਾਚੀਆਂ ਧਿਆਨ ਰੱਖਦੀਆਂ ਸੀ, ਅਸੀਂ ਨਹੀਂ ਰੱਖਦੇ।
ਹਾਂਜੀ।
ਹੁਣ ਕੀ ਆ, ਅਸੀਂ ਧੁੰਨੀ ਨੂੰ ਭੁੱਲ ਗਏ, ਨਾਭੀ ਨੂੰ ਭੁੱਲ ਗਏ।
ਜੀ।
ਇਹ 'ਚ ਕਦੇ ਕੋਈ ਤੇਲ ਨਹੀਂ ਲਾਉਂਦਾ, ਕਦੇ ਇਹ 'ਚ ਕੋਈ ਘਿਓ ਨਹੀਂ ਲਾਉਂਦਾ। ਹਾਲਾਂਕਿ ਸਾਡੀ ਨਾਭੀ ਨੂੰ ਤੁਸੀਂ ਦੇਖੋ, ਉਹਦੇ ਵਿੱਚ ਫੂਸ ਜਿਹਾ ਇਕੱਠਾ ਹੋ ਜਾਂਦਾ, ਉਹ ਸੱਕ ਕਰਦੀ ਆ, ਉਹ ਹਮੇਸ਼ਾ ਚੱਲਦੀ ਆ, ਸੱਕ ਕਰਦੀ ਆ, ਮੰਗਦੀ ਆ।
ਅੱਛਾ ਜੀ। ਹਾਂਜੀ।
ਉਹ ਤੁਹਾਡੀਆਂ ਬਨੈਣਾ ਅੰਡਰਗਾਰਮੈਂਟ ਦੇ ਵਿੱਚੋਂ ਖਿੱਚ ਲੈਂਦੀ ਆ।
ਅੱਛਾ ਜੀ। ਓ ਅੱਛਾ ਜੀ।
ਸੁਬਾਹ ਇਕੱਠੀ ਹੋਈ ਹੁੰਦੀ ਆ ਧੂੜ ਜੀ, ਆਪਾਂ ਉਹਨੂੰ ਐ ਕੱਢ ਦਿੰਦੇ ਆ, ਠੀਕ ਹੈ।
ਹਾਂਜੀ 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 ਹਾਂਜੀ। ਓ
ਲੇਕਿਨ ਉਹਨੂੰ ਜੇ ਤੁਸੀਂ ਦੇਸੀ ਘਿਓ ਦੇ ਦਿਓ, ਉਹਨੂੰ ਤੁਸੀਂ ਉਹਦੀ ਖੁਰਾਕ ਦੇ ਦਿਓ, ਉਹੀ ਜਿਹੜਾ ਉਹਨੇ ਸੱਕ ਕਰਨਾ ਤੁਹਾਡੇ ਤੇਲ ਜਾਂ ਘਿਓ, ਉਹ ਤੁਹਾਡੀਆਂ ਨਾੜਾਂ ਨੂੰ ਦੇਣਾ, ਤੁਹਾਡਾ ਦਿਮਾਗ ਵੀ ਖੁਸ਼, ਤੁਹਾਡਾ ਦਿਲ ਵੀ ਖੁਸ਼, ਤੁਹਾਡੀ ਬਾਡੀ ਵੀ ਨੈਚੁਰਲ ਤਰੀਕੇ ਦੇ ਨਾਲ ਲੁਬਰੀਕੇਟ ਹੁੰਦੀ ਰਹੂਗੀ।
ਕਿਆ ਬਾਤ, ਵਾਹ। ਹਾਂਜੀ ਹਾਂਜੀ। ਮੈਨੂੰ ਯਾਦ ਆ ਰਿਹਾ ਬਚਪਨ ਦੇ ਵਿੱਚ ਨਾ ਅਸੀਂ ਦੇਖਦੇ ਹੁੰਦੇ ਸੀ, ਜਦੋਂ ਕੋਈ ਪੇਟ ਦੀ ਪ੍ਰੋਬਲਮ ਹੁੰਦੀ ਸੀ ਨਾ, ਮੇਰੇ ਪਾਪਾ ਰੋਟੀ ਜਿਹੜੀ ਆ ਨਾ ਹਲਦੀ ਲਾ ਕੇ ਬੰਨ੍ਹ ਦਿੰਦੇ ਹੁੰਦੇ ਸੀ ਪੇਟ ਤੇ।
ਹਾਂ,
ਇਹ ਕੀ ਚੀਜ਼ ਸੀਗੀ?
ਇਹ ਐਕਚੁਅਲੀ ਪੇਟ ਦਾ ਪਾਚਨ ਤੰਤਰ ਠੀਕ ਕਰਨ ਲਈ ਸਭ ਤੋਂ ਬੈਸਟ ਚੀਜ਼ ਆ। ਹੁਣ ਜਿਵੇਂ ਕਈਆਂ ਦੇ ਪੇਟ ਦੇ ਵਿੱਚ ਗੱਠਾਂ ਬਣ ਜਾਂਦੀਆਂ ਨੇ, ਕਈਆਂ ਦੇ ਪੇਟ ਦੇ ਵਿੱਚ ਦਰਦ ਹੁੰਦਾ ਰਹਿੰਦਾ, ਕਈ ਆ ਕੇ ਕਹਿੰਦੇ ਨੇ ਜੀ ਪੇਟ 'ਚ ਅਫਾਰਾ ਹੋ ਗਿਆ।
ਹਾਂਜੀ। ਜੀ। ਹਾਂਜੀ।
ਹਲਦੀ ਤਾਂ ਬਹੁਤ ਹੀ ਬੜੀ ਚੀਜ਼ ਹੈ ਜੀ। ਇੱਕ ਤਾਂ ਨੀਚੇ ਉਹਦੇ ਵੀ ਉਹ ਹੋ ਗਿਆ ਆਟਾ, ਆਟੇ ਦੇ ਉੱਪਰ ਤੇਲ, ਤੇਲ ਦੇ ਉੱਪਰ ਹਲਦੀ ਦਾ ਮਿਸ਼ਰਣ ਕਰਕੇ ਜਦੋਂ ਲੱਗ ਗਿਆ ਨਾ ਜੀ, ਇਹ ਇੱਕ ਤੁਹਾਡੇ ਪੇਟ ਦਾ ਕਵਚ ਬਣ ਗਿਆ।
ਜੀ ਜੀ। ਹਾਂਜੀ। ਹਾਂਜੀ। ਕਿਆ ਬਾਤ ਹੈ।
ਤੁਸੀਂ ਪੇਟ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਜਾਂਦੇ ਹੋ। ਔਰ ਜਦੋਂ ਇਹ ਚੀਜ਼ ਬਣਦੀ ਹੈ, ਮਾਈਗ੍ਰੇਨ ਸਿਰ ਦਰਦ ਅੱਗੇ ਕਿੱਥੇ ਹੁੰਦਾ ਸੀਗਾ ਜੀ?
ਸਹੀ ਗੱਲ ਹੈ। ਹਾਂਜੀ ਹਾਂਜੀ।
ਨਹੀਂ ਹੁੰਦਾ ਸੀ। ਲੋਕੀ ਦੋ ਮੱਕੀ ਦੀਆਂ ਰੋਟੀਆਂ ਖਾਂਦੇ ਸੀ, ਉੱਤੋਂ 2-3 ਗਲਾਸ ਲੱਸੀ ਦੇ ਪੀ ਲਏ, ਮਾਈਗ੍ਰੇਨ ਦੀ ਐਸੀ ਕੀ ਤੈਸੀ, ਪੇਟ ਬਿਲਕੁਲ ਸੈੱਟ ਰਹਿੰਦਾ ਸੀਗਾ। ਹੁਣ ਕੀ ਕਰਦੇ ਨੇ, ਹੁਣ ਬਰਗਰ ਤੇ ਪੀਜ਼ਾ ਖਾ ਲੈਂਦੇ ਆ, ਉੱਤੇ ਕੋਲਡ ਡਰਿੰਕ ਮਾਰਦੇ ਆ ਚੱਕ ਕੇ, ਤੇ ਫਿਰ ਵਿੱਚ ਕੁਝ ਹੋਰ ਹੀ ਬਣਨਾ ਜੀ, ਉਹ ਬਣ ਕੇ ਉਹ ਹਾਂ ਉਹ ਫਿਰ ਗੈਸ ਬਣ ਕੇ ਸਿਰ ਨੂੰ ਚੜ੍ਹਦੀ ਹੈ।
ਬਿਲਕੁਲ। ਜ਼ਹਿਰ ਆ, ਸਾਰੀ ਜ਼ਹਿਰ ਖਾ ਰਹੇ ਆਪਾਂ, ਹਨਾ ਜੀ? ਹਾਂ ਬਿਲਕੁਲ।
ਅੱਛਾ, ਸਿਰ ਦਰਦ ਦੀਆਂ ਗੋਲੀਆਂ ਖਾਈ ਜਾਣਗੇ, ਐ ਨਹੀਂ ਸਮਝਦੇ ਵੀ ਇਹ ਗੈਸਟ੍ਰਿਕ ਪ੍ਰੋਬਲਮ ਆ, ਬਸ ਜੜ ਨਹੀਂ ਫੜਦੇ।
ਵੀ ਇਹ ਕਿੱਥੋਂ ਹੋ ਰਹੀ ਹੈ, ਪਰ ਜੜ ਨਹੀਂ ਫੜਦੇ ਹੈਗੇ। ਜੜ।
ਜੜ ਵਾਸਤੇ ਸਭ ਤੋਂ ਬੈਸਟ ਚੀਜ਼ਾਂ ਨੇ, ਜਿਵੇਂ ਧੁੰਨੀ ਚਲਾਉਣ ਵਾਸਤੇ ਤੇਲ ਆ।
ਤੇਲ।
ਹੁਣ ਬਹੁਤ ਸਾਰੇ ਲੋਕ ਆ ਜਿਹੜੇ ਕਹਿੰਦੇ ਨੇ ਕਿਹੜਾ ਤੇਲ ਲਾਈਏ ਜੀ,
ਹਾਂਜੀ, ਇਹ ਵੀ ਹੈਗੀ। ਤੇਲ ਕਿੰਨੇ ਸਾਰੇ ਨੇ।
ਕੀ ਕਰੀਏ, ਕਿੰਨੇ ਸਾਰੇ ਨੇ।
ਹਾਂਜੀ।
ਸਭ ਤੋਂ ਵਧੀਆ ਚੀਜ਼ ਹੈ ਲਸਣ ਪਿਆਜ਼ ਦਾ ਤੇਲ, ਲਸਣ ਦਾ, ਪਿਆਜ਼ ਦਾ, ਉਹ ਆਮ ਮਿਲ ਜਾਂਦਾ ਜੀ।
ਲਸਣ, ਅੱਛਾ ਜੀ। ਅੱਛਾ ਜੀ। ਇਹ ਆਮ ਮਿਲ ਜਾਂਦਾ ਜੀ ਸਾਰਾ?
ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ, ਜਦੋਂ ਇਹ ਟੈਕਨੀਕਲ ਕੋਈ ਪਰਸਨ ਬਣਾਉਂਦਾ ਉਹਦਾ ਤੁਰੰਤ ਰਿਜ਼ਲਟ ਕਈ ਚੀਜ਼ਾਂ 'ਚ ਆ ਜਾਂਦਾ।
ਜੀ।
ਜਿਵੇਂ ਹੁਣ ਸਾਡੇ ਕੰਪਨੀ 'ਚ ਵੈਦ ਆ, ਉਹਨਾਂ ਨੇ ਬਣਾਇਆ ਨਾਭੀ ਟੱਚ ਆਇਲ, ਉਹਦਾ ਨਾਮ ਰੱਖਤਾ ਨਾਭੀ ਟੱਚ ਆਇਲ।
ਅੱਛਾ ਜੀ। ਹਾਂਜੀ। ਅੱਛਾ ਜੀ।
ਤੁਸੀਂ ਗੂਗਲ ਸਰਚ ਕਰਿਓ ਕਦੇ www.nabhitouch.com, ਤੁਸੀਂ ਦੇਖੋਗੇ ਉਹ ਤੁਹਾਡੇ ਅੱਗੇ ਪ੍ਰੋਡਕਟ ਨਿਕਲ ਕੇ ਆਊਗਾ।
ਹਾਂਜੀ। ਜੀ। ਅੱਛਾ ਜੀ।
ਤੇ ਉਹਦੀ ਜਿਹੜੀ ਹੁਣ ਮੇਰੇ ਕੋਲ ਅੱਜ ਪੁਰਾਣੀ ਪੈਕਿੰਗ ਹੈ, ਮੈਂ ਸ਼ੋਅ ਕਰੂੰਗਾ ਜ਼ਰੂਰ, ਆਉਣ ਵਾਲੇ ਸਮੇਂ 'ਚ ਨਵੀਂ ਪੈਕਿੰਗ ਲਾਂਚ ਕਰਾਂਗੇ।
ਜੀ।
ਉਹ ਕਿਉਂਕਿ ਅੱਜ ਅਮਰ ਨੂਰੀ ਜੀ ਆਏ ਨੇ ਤਾਂ ਇਹਦਾ ਰੂਪਰੇਖਾ ਤਾਂ ਬਦਲੂਗੀ ਇਹਦੀ ਹੁਣ।
<laughs>
<laughs> ਤੇ ਇਹ ਸਾਡਾ ਨਾਭੀ ਟੱਚ ਆਇਲ ਆ, ਇਹਦੇ 'ਚ ਨਾ ਜੀ ਬੋਟਲ ਜਿੱਦਾਂ ਇਹ ਦਿੱਤੀ ਹੋਈ ਆ, ਇਹ ਬਹੁਤ ਹੀ ਛੋਟੀ ਜਿਹੀ ਬੋਟਲ ਆ, 1 ਮੰਥ ਚੱਲਦੀ ਆ, ਔਰ ਇਹ ਮਾਮੂਲੀ ਤੇਲ ਨਹੀਂ ਹੈਗਾ ਜੀ।
ਹਾਂਜੀ। ਹਾਂਜੀ।
ਇਹਨੂੰ ਜਦੋਂ ਨਾਭੀ ਚਲਾਉਣਾ ਸ਼ੁਰੂ ਕਰਦੇ ਆ, ਟੋਟਲੀ ਪਾਚਨ ਕਿਰਿਆ, ਮਾਈਗ੍ਰੇਨ ਦਾ ਦਰਦ, ਅੱਖਾਂ ਦੀ ਕਮਜ਼ੋਰੀ, ਦਿਮਾਗ ਦੀ ਕਮਜ਼ੋਰੀ, ਬਹੁਤ ਸਾਰੀਆਂ ਚੀਜ਼ਾਂ 'ਚ ਮਤਲਬ ਇੱਕ ਮਿਰਾਕਲ ਟਾਈਪ ਇਨਸਾਨ ਨੂੰ ਸਮਝ ਆਉਂਦਾ ਵੀ ਮੈਨੂੰ ਇੱਕ ਆ ਵੀ, ਜਿਵੇਂ ਲੋਕਾਂ ਦੀਆਂ ਅੱਡੀਆਂ ਫਟਦੀਆਂ ਨੇ, ਪੈਰ ਫਟਦੇ ਰਹਿੰਦੇ ਨੇ, ਪੈਰਾਂ 'ਚੋਂ ਅੱਗ ਨਿਕਲਦੀ ਰਹਿੰਦੀ ਆ, ਸੇਕ ਨਿਕਲਦਾ, ਸਾਰੀਆਂ ਚੀਜ਼ਾਂ ਦੇ ਵਿੱਚ ਇਹ ਕੰਪਲੀਟਲੀ ਇੱਕ ਰਿਲੈਕਸ, ਕਿਉਂਕਿ ਇਹਦੇ 'ਚ ਅਸੀਂ ਕਾਲੀ ਮਿਰਚ ਦੇ ਨਾਲ ਐਡ ਕੀਤੀ ਹੋਈ ਹੈ।
ਵਾਹ! ਅੱਛਾ ਜੀ। ਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ। ਅੱਛਾ ਜੀ।
ਹਾਂ,
ਗੋਇਲ ਸਾਹਿਬ, ਜਿਵੇਂ ਆਪਾਂ fatty liver ਦੀ ਗੱਲ ਕਰ ਰਹੇ ਸੀ, ਮਾਈਗ੍ਰੇਨ ਦੀ ਗੱਲ ਕਰ ਰਹੇ ਸੀ, fatty liver ਦਾ ਕਿਤੇ ਨਾ ਕਿਤੇ ਕੋਈ ਕੋਲੇਸਟ੍ਰੋਲ ਦੇ ਨਾਲ ਵੀ ਕੋਈ ਸੰਬੰਧ ਹੈਗਾ?
ਜਿਹੜਾ ਕੋਲੇਸਟ੍ਰੋਲ ਹੈ ਇਹ ਅੱਜ ਦੀ ਡੇਟ 'ਚ ਜਿੱਦਾਂ ਟ੍ਰਾਈਗਲਾਈਸਰਾਈਡ ਹੈ, ਇਹ ਅਕਸਰ ਲੋਕਾਂ ਦਾ ਇਨਕਰੀਜ਼ ਆ ਰਿਹਾ, ਜਿਹਨੂੰ ਮਰਜ਼ੀ ਟੈਸਟ ਕਰਾ ਲਓ ਕਿਤੇ ਨਾ ਕਿਤੇ ਆ ਜਾਂਦਾ।
ਹਾਂਜੀ। ਹਾਂਜੀ। ਹਾਂਜੀ।
ਜਿਵੇਂ ਡਾਇਬਟੀਜ਼ ਹੈ, ਉਹ ਵੀ ਮਤਲਬ ਜੇ ਅਸੀਂ 100 ਬੰਦੇ ਆਪਾਂ ਉੱਦਾਂ ਇਕੱਠੇ ਕਰ ਲਈਏ, 100 ਦਾ ਆਪਾਂ ਸ਼ੂਗਰ ਚੈੱਕ ਕਰ ਲਈਏ, ਜਿਨ੍ਹਾਂ ਨੇ ਕਦੇ ਸੁਪਨੇ 'ਚ ਨਾ ਸੋਚਿਆ ਹੋਵੇ ਵੀ ਮੈਨੂੰ ਸ਼ੂਗਰ ਹੈ, ਉਹਦੇ 'ਚੋਂ ਵੀ 10-20 ਬੰਦੇ ਨਿਕਲੇ ਆਉਣਗੇ।
ਹਾਂਜੀ, ਹਾਂਜੀ। ਜੀ। ਅੱਛਾ ਜੀ। ਅੱਛਾ ਜੀ।
ਮਤਲਬ ਇਹ ਇਸ ਤਰ੍ਹਾਂ ਦਾ ਇਸ ਟਾਈਮ ਪ੍ਰੋਬਲਮ ਚੱਲ ਰਿਹਾ। ਤਾਂ ਇਸੇ ਤਰ੍ਹਾਂ ਕੋਲੇਸਟ੍ਰੋਲ ਦਾ, ਹੁਣ ਕੋਲੇਸਟ੍ਰੋਲ ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਆਯੁਰਵੈਦਿਕ ਸਿਸਟਮ ਦੇ ਵਿੱਚ।
ਹਾਂਜੀ। ਹਾਂਜੀ।
ਚੰਡੀਗੜ੍ਹ ਦੇ ਜੇ ਅਸੀਂ ਸੈਰ ਕਰਦੇ ਹਾਂ, ਸਵੇਰੇ ਦੇਖਦੇ ਹਾਂ ਪਾਰਕਾਂ 'ਚ ਕੀ, ਮੇਨ ਰੋਡ 'ਤੇ ਕੀ, ਜਿਹਨੇ ਵੀ ਚੰਡੀਗੜ੍ਹ ਨੂੰ ਪਲਾਨ ਕੀਤਾ ਜੀ ਉਹਨੇ ਬਹੁਤ ਕੰਮ ਵਧੀਆ ਕੀਤਾ ਹੋਇਆ ਕਿ ਚੰਡੀਗੜ੍ਹ ਦੀਆਂ ਸੜਕਾਂ 'ਤੇ ਆਯੁਰਵੈਦਿਕ ਸਿਸਟਮ ਖੜ੍ਹਾ ਕੀਤਾ ਹੋਇਆ।
ਜੀ। ਅੱਛਾ ਜੀ।
ਜਿਹਨੂੰ ਪਤਾ ਅਰਜੁਨ ਛਾਲ, ਅਰਜੁਨ ਦੇ ਪੇੜ ਲੱਗੇ ਹੋਏ
ਹਾਂਜੀ, ਹਾਂਜੀ।
ਆ। ਤੁਸੀਂ ਦੇਖਿਓ ਕਦੇ ਸੈਰ ਕਰਦੇ ਕਰਦੇ ਨਾ, ਜਿਨ੍ਹਾਂ ਲੋਕਾਂ ਨੂੰ ਪਤਾ ਜਾਂ ਜਿਹੜੇ ਮੇਰੇ ਪ੍ਰੋਗਰਾਮ ਜਾਂ ਮੇਰੇ ਵਰਗੇ ਹੋਰ ਵੈਦਾਂ ਦੇ ਪ੍ਰੋਗਰਾਮ ਦੇਖਦੇ ਆ, ਉਹਨਾਂ ਨੂੰ ਪਤਾ ਵੀ ਅਰਜੁਨ ਛਾਲ ਦਾ ਜਿਹੜਾ, ਅਰਜੁਨ ਦਾ ਜਿਹੜਾ ਛਾਲ ਹੈ, ਉਹਦਾ ਸ਼ੱਕ ਜਿਹੜਾ ਹੈਗਾ ਉਹ ਬਹੁਤ ਫਾਇਦੇਮੰਦ ਹੈ ਹਾਰਟ ਵਾਸਤੇ, ਕੋਲੇਸਟ੍ਰੋਲ ਕੰਟਰੋਲ ਕਰਨ ਵਾਸਤੇ।
ਜੀ। ਜੀ।
ਤਾਂ ਉੱਥੋਂ ਤੁਸੀਂ ਦੇਖੋਗੇ ਛਿੱਲਦੇ ਨਜ਼ਰ ਆਉਂਦੇ ਆ ਉਹ ਸਵੇਰੇ ਸਵੇਰੇ ਉਤਾਰਦੇ ਹੋਏ।
ਅੱਛਾ ਜੀ।
ਉਹਨੂੰ ਸੁਕਾ ਕੇ ਲੈ ਲਓ ਜਾਂ ਉਂਗਲੀ ਜਿੰਨਾ ਕੁ ਪੀਸ ਉਹਦਾ ਕੱਟ ਕੇ ਉਹਨੂੰ ਤੁਸੀਂ ਪਾਣੀ ਦੇ ਵਿੱਚ ਉਬਾਲ ਦਿਓ ਚੰਗੀ ਤਰ੍ਹਾਂ। ਪਹਿਲਾਂ ਉਹਨੂੰ ਵੇਲਣ ਨਾਲ ਜਾਂ ਹਥੌੜੀ ਨਾਲ ਕੁੱਟ-ਕੁੱਟ ਕੇ ਥੋੜ੍ਹਾ ਦਰਦਰਾ ਜਿਹਾ ਕਰਕੇ ਉਹਨੂੰ ਤੁਸੀਂ ਪਾਣੀ 'ਚ ਉਬਾਲ ਕੇ ਜਦੋਂ ਪਾਣੀ ਅੱਧਾ ਰਹਿ ਜੇ, ਮਤਲਬ ਇੱਕ ਗਲਾਸ 'ਚ ਪਾ ਦਿਓ, ਤਾਂ ਉਹ ਜਦੋਂ ਅੱਧਾ ਰਹਿ ਜੇ ਉਹਨੂੰ ਸਿਪ ਕਰਕੇ ਪੀਣਾ, ਤੁਹਾਨੂੰ ਐਂ ਲੱਗੂਗਾ ਜਿਵੇਂ ਮੇਰੇ ਹਾਰਟ ਦੇ ਵਿੱਚੋਂ ਕੋਈ ਭੂਤ ਨਿਕਲ ਗਿਆ ਹੁੰਦਾ, ਇੰਨਾ ਵਧੀਆ ਉਹ ਹੈਵੀਪਨ ਖਤਮ ਹੋ ਜਾਂਦਾ।
ਜੀ। ਜੀ। ਅੱਛਾ, ਹੈਵੀਪਣ ਖਤਮ ਹੋ ਜਾਂਦਾ।
ਤੇ ਇੱਕ ਕਈਆਂ ਨੂੰ ਹਾਰਟ ਦੇ ਵਿੱਚ ਕਈ ਵਾਰੀ ਮਾੜੀ ਜਿਹੀ ਸੂਈ ਚੁੱਭਦੀ ਆ ਜਾਂ ਪੇਨ ਜਿਹਾ ਹੁੰਦਾ, ਉਹ ਉਹਨਾਂ ਨੂੰ ਡਾਊਟ ਹੋ ਜਾਂਦਾ ਵੀ ਮੈਨੂੰ ਪਤਾ ਨਹੀਂ ਹਾਰਟ ਪ੍ਰੋਬਲਮ ਆ। ਐਸਾ ਨਹੀਂ ਹੁੰਦਾ। ਕੱਲਾ ਤ੍ਰਿਫਲਾ ਪਾਊਡਰ ਖਾ ਲੈਣ, ਅੱਧੇ ਪੌਣੇ ਘੰਟੇ 'ਚ ਉਹ ਚੀਜ਼ ਖਤਮ ਹੋ ਜਾਂਦੀ ਆ, ਮਾਈਂਡ ਤੋਂ ਵਹਿਮ ਹਟ ਜਾਂਦਾ। ਤਾਂ ਇਹ ਇੱਕ ਕੋਲੇਸਟ੍ਰੋਲ ਨੂੰ ਕੰਟਰੋਲ ਕਰਨ ਲਈ ਸਭ ਤੋਂ ਵਧੀਆ ਚੀਜ਼ ਆ। ਉਹਨੂੰ ਸਾਡੇ ਵੈਦ ਜੀ ਨੇ ਬਹੁਤ ਪਿਉਰੀਫਾਈ ਕਰਕੇ ਵੀ ਬਣਾਇਆ। ਹੁਣ ਕਈ ਲੋਕ ਨੇ ਮੈਡਮ ਜਿਹੜੇ ਨਹੀਂ ਵੀ ਲੈ ਸਕਦੇ, ਬਣਾ ਸਕਦੇ, ਜਾਂ ਉਹਨਾਂ ਨੂੰ ਚੀਜ਼ਾਂ ਸਹੀ ਨਹੀਂ ਮਿਲਦੀਆਂ, ਤਾਂ ਉਹਨਾਂ ਵਾਸਤੇ ਫਿਰ ਸਾਡੇ ਵੈਦ ਜੀ ਜਿਹੜੇ ਨੇ ਉਹ ਪ੍ਰੋਡਕਟ ਬਣਾਉਂਦੇ ਆ ਤੇ ਅਸੀਂ ਫਿਰ ਉਹਨਾਂ ਨੂੰ ਗੌਰਮੈਂਟ ਤੋਂ ਸਰਟੀਫਾਈਡ ਕਰਵਾਉਂਦੇ ਆ, ਬਕਾਇਦਾ ਉਹਨਾਂ ਦੀ ਡੋਜ਼ ਮੈਯਰ ਕਰਦੇ ਆ ਤੇ ਔਰ ਜਿੱਦਾਂ ਗ੍ਰੰਥਾਂ ਦੇ ਵਿੱਚ ਲਿਖਿਆ ਉਸ ਤਰੀਕੇ ਨਾਲ ਉਹਨਾਂ ਨੂੰ ਅਸੀਂ ਬਣਾਉਂਦੇ ਆ, ਬਣਾ ਕੇ ਫਿਰ ਉਹ ਜਿਹੜੇ ਹੈਗੇ ਪੇਸ਼ੈਂਟਸ ਨੂੰ ਦਿੰਦੇ ਆ। ਤਾਂ ਅਸੀਂ ਉਹ ਕਹਿੰਦੇ ਨੇ ਕਿ ਅੱਧਾ ਕੁ ਚਮਚਾ ਪਾਣੀ 'ਚ ਬੋਇਲ ਕਰਕੇ ਉਹਨੂੰ ਤੁਸੀਂ ਪੀਓ। ਉਹਦਾ ਅਸੀਂ ਨਾਂ ਬੜੇ ਵਧੀਆ ਦਵਾਈਆਂ ਦੇ ਦਿੱਤੇ ਨੇ ਲੋਕਾਂ ਨੂੰ, ਤਾਂ ਕਿ ਦਿਮਾਗ 'ਚ ਯਾਦ ਰਹੇ। ਜਿਵੇਂ ਦਿਮਾਗ ਲਈ ਸਾਡਾ ਮੈਡੀਸਨ ਹੈਗੀ ਬ੍ਰੇਨ ਡੋਜ਼, ਹੈ ਨਾ, ਸ਼ੂਗਰ ਲਈ ਡਾਇਬੀਟੀਜ਼ ਕੰਟਰੋਲ ਪਾਊਡਰ, ਇਸੇ ਤਰ੍ਹਾਂ ਇਹ ਕੋਲੇਸਟ੍ਰੋਲ ਵਾਸਤੇ ਕੋਲੇਸਟ੍ਰੋਲ ਕੰਟਰੋਲ ਪਾਊਡਰ। ਬਸ ਕੋਈ ਇਹਦੇ 'ਚ ਨਾਮ ਹੀ ਨਹੀਂ। ਤੁਸੀਂ ਗੂਗਲ ਸਰਚ ਕਰੋਗੇ ਕੋਲੇਸਟ੍ਰੋਲ ਕੰਟਰੋਲ ਪਾਊਡਰ ਤਾਂ ਸਾਹਮਣੇ ਵੈਦਵਾਨ ਲਿਖਣਾ ਜ਼ਰੂਰ ਧਿਆਨ ਰੱਖਿਓ, ਕੰਪਨੀ ਜਿਹੜੀ ਸਾਡੀ ਵੈਦਵਾਨ।
ਹਾਂਜੀ ਹਾਂਜੀ
ਵੈਦਵਾਨ ਸਾਡਾ ਜਿਹੜਾ ਮੈਨੂਫੈਕਚਰਿੰਗ ਯੂਨਿਟ ਹੈ, ਵਰਦਾਨ ਜਿਹੜਾ ਸਾਡਾ ਹੈਗਾ ਉਹ ਇੱਕ ਵਿਤਰਨ ਕਰਨ ਵਾਸਤੇ ਸਾਡਾ ਜਿਹੜਾ ਮਾਰਕੀਟਿੰਗ ਦਾ ਯੂਨਿਟ ਹੈ।
ਜੀ ਜੀ ਜੀ
ਤੇ ਉਹਦੇ ਵਿੱਚ ਇਹਨੂੰ ਅਸੀਂ ਸੇਲ ਕਰਦੇ ਹਾਂ ਤੇ ਮੈਨੂਫੈਕਚਰਿੰਗ ਇਹ ਵੈਦਵਾਨ 'ਚ ਹੁੰਦੀ ਆ। ਤਾਂ ਇਹਦਾ ਜਿਹੜਾ ਕੋਲੇਸਟ੍ਰੋਲ, ਮਤਲਬ ਕੋਲੇਸਟ੍ਰੋਲ ਕੰਟਰੋਲ ਪਾਊਡਰ, ਸਾਰਾ ਕੁਝ ਉੱਤੇ ਮੈਂਸ਼ਨ ਹੁੰਦਾ ਜੀ।
ਹਾਂਜੀ ਹਾਂਜੀ
ਇਹਦਾ ਪ੍ਰਾਈਸ ਕੀ, ਇਹਦੇ ਵਿੱਚ ਪਾਇਆ ਕੀ ਹੈ, ਅਰਜੁਨ ਛਾਲ ਦੇ ਨਾਲ ਅਸੀਂ ਇਹਦੇ ਵਿੱਚ ਪ੍ਰਵਾਲ ਪਿਸ਼ਟੀ, ਮੁਕਤਾ ਸ਼ੁਕਤੀ ਪਿਸ਼ਟੀ ਔਰ ਹੋਰ ਇਸ ਤਰ੍ਹਾਂ ਦੀਆਂ ਦੋ ਤਿੰਨ ਚੀਜ਼ਾਂ, ਗੋਦੰਤੀ ਵਗੈਰਾ ਪਾਉਂਦੇ ਹਾਂ, ਤਾਂ ਕਿ ਇਹਦਾ ਜਿਹੜਾ ਰਿਜ਼ਲਟ ਹੈ ਉਹ ਇਮੀਡੀਏਟ। ਇਹ ਬਜ਼ੁਰਗਾਂ ਦੇ ਵਿੱਚ ਬਹੁਤ ਫੇਮਸ ਹੋਇਆ ਜੀ। ਔਰ ਮੇਰਾ ਖਿਆਲ ਹੈ ਵੀ ਅੱਜ ਜੇ ਤੁਸੀਂ ਦੇਖੋਗੇ ਜਿਨ੍ਹਾਂ ਲੋਕਾਂ ਨੂੰ ਇਦਾਂ ਦੀ ਟ੍ਰਾਈਗਲਾਈਸਰਾਈਡ ਦੀ ਪ੍ਰੋਬਲਮ ਹੈ ਜਾਂ ਕੋਈ ਹਾਰਟ ਦੀ ਪ੍ਰੋਬਲਮ ਹੈ ਜਾਂ ਹੋਰ ਇਦਾਂ ਦੀ ਪ੍ਰੋਬਲਮ ਹੈ, ਤਾਂ ਉਹਨਾਂ ਦੇ ਘਰ ਇਹ ਜ਼ਰੂਰ ਮਿਲੂਗਾ, ਕਿਉਂਕਿ ਇਹ ਇੱਕ ਟੌਨਿਕ ਆ।
ਜੀ, ਜਿਵੇਂ ਗੈਸ ਵੀ ਕਈ ਵਾਰੀ ਹਾਰਟ ਨੂੰ ਚੜ ਜਾਂਦੀ, ਉਹਦੇ ਵਾਸਤੇ ਵੀ ਠੀਕ ਆ।
ਉਹਦੇ ਵਾਸਤੇ ਸਭ ਤੋਂ ਵਧੀਆ ਜੀ, ਇਹ ਦੇਖੋ ਤ੍ਰਿਫਲਾ।
ਹਾਂਜੀ, ਅੱਛਾ, ਇਹ ਉਹਦੇ ਵਾਸਤੇ ਠੀਕ ਹੈ।
ਇਹ ਤ੍ਰਿਫਲਾ ਪਾਊਡਰ ਹੈ। ਇਹਨੂੰ ਅਸੀਂ ਕਿਉਂ ਦਿੰਨੇ ਆ ਜੀ? ਇਹ ਸਿਰਫ 1, 2 ਐਂਡ 4 ਦੀ ਰੇਸ਼ੋ ਦਾ ਤ੍ਰਿਫਲਾ। ਅਕਸਰ ਲੋਕਾਂ ਨੂੰ ਪਤਾ ਕਿ ਤ੍ਰਿਫਲਾ ਲੋਕੀ ਕੀ ਕਰਦੇ, ਹਰੜ, ਬਹੇੜਾ ਤੇ ਆਮਲਾ ਲਿਆ, ਪੀਸ ਲਿਆ ਤੇ ਉਹਦਾ ਪਾਊਡਰ ਬਣਾ ਲਿਆ। ਤੇ ਇਹ ਕੀ ਹੈਗਾ, ਇਹਨੂੰ ਅਸੀਂ 1, 2 ਐਂਡ 4 the ratio ਹੈ। ਇੱਕ ਮਤਲਬ 1 ਗ੍ਰਾਮ ਕਹਿ ਲਓ ਤੁਸੀਂ ਹਰੜ, ਬਹੇੜਾ ਤੇ ਆਮਲਾ, ਬਹੇੜਾ 2 ਗ੍ਰਾਮ ਤੇ ਆਮਲਾ 4 ਗ੍ਰਾਮ, ਇਹਨੂੰ ਉਸ ਰੇਸ਼ੋ 'ਚ ਲੈ ਕੇ ਬਣਦਾ। ਔਰ ਇਹ ਪੇਟ ਦੇ ਨਾਭੀ ਚੱਕਰ ਨੂੰ ਸੈੱਟ ਕਰਕੇ ਇਹ ਬਾਡੀ ਦੇ ਵਿੱਚ ਜਿੰਨੀ ਵੀ ਗੈਸਟ੍ਰਿਕ ਪ੍ਰੋਬਲਮ ਆ ਉਹਨੂੰ ਖਤਮ ਕਰਦਾ, ਪਲੱਸ ਕਬਜ਼ ਨੂੰ ਖਤਮ ਕਰ ਦਿੰਦਾ। ਤਾਂ ਇਹ ਦੋ ਤਿੰਨ ਚੀਜ਼ਾਂ ਦਾ ਕੰਬੀਨੇਸ਼ਨ ਦੇਣਾ ਪੈਂਦਾ ਪੇਸ਼ੈਂਟ ਨੂੰ।
ਤੁਸੀਂ ਜਿਵੇਂ ਉਹ ਕਿੰਨੀਆਂ ਸਾਰੀਆਂ ਦਵਾਈਆਂ ਦੱਸੀਆਂ ਦੇ ਵਿੱਚ ਨਾ, ਜੜੀਆਂ ਬੂਟੀਆਂ ਵੀ ਆਹ ਪਾਉਂਦੇ ਆ, ਕਈਆਂ ਨੂੰ ਤਾਂ ਇਹਨਾਂ ਦੇ ਨਾਮ ਵੀ ਨਹੀਂ ਪਤਾ, ਨਾ ਉਹਨਾਂ ਨੂੰ ਇਹ ਪਤਾ ਇਹ ਕਿੱਥੋਂ ਮਿਲਦੀਆਂ ਨੇ, ਨਾ ਉਹਨਾਂ ਨੂੰ ਪਹਿਚਾਣ ਆ। ਕੋਈ ਵੀ ਕੋਈ ਜੇ ਬਾਜ਼ਾਰ ਚੋਂ ਲੈਣ ਜਾਂਦੇ ਨੇ ਪੀਸੀਆਂ ਹੋਈਆਂ ਨੇ, ਪਤਾ ਨਹੀਂ ਉਹਦੇ ਵਿੱਚ ਕੀ ਪੀਸਿਆ ਹੋਇਆ, ਔਰ ਜੇ ਖਰੀਦਦੇ ਨੇ ਉਹਨਾਂ ਨੂੰ ਪਛਾਣ ਨਹੀਂ ਕਿ ਇਹ ਸਹੀ ਆ, ਇਹ ਕੀ ਆ। ਕਈ ਵਾਰੀ ਲੋਕੀ ਐਵੇਂ ਹੀ ਸੱਕ ਸੁੱਕ ਵੇਚ ਦਿੰਦੇ ਨੇ, ਤੇ ਆਹ ਤਾਂ ਬਹੁਤ ਵਧੀਆ ਹੈ ਜੋ ਬੰਦਾ ਲੈਣ ਜਾਊਗਾ ਪੀਸਿਆ ਹੋਇਆ ਅੱਧੀ ਦੇ ਦੇਵੇ, ਪਰ ਤੁਹਾਡਾ ਤਾਂ ਟੈਸਟਡ ਹੈ ਨਾ ਸਾਰਾ ਇਹ।
ਹੋ ਜਾਂਦਾ। ਇਹ ਸਾਡੀ ਟੈਕਨੀਕਲ ਟੀਮ ਹੈ ਜੀ, ਜਿਹਨੇ ਇੱਕ ਇੱਕ ਚੀਜ਼ ਦੇਖਣੀ।
ਤੇ ਬਿਲਕੁਲ ਬਿਲਕੁਲ, ਹਾਂਜੀ ਹਾਂਜੀ
ਹੁਣ ਜਿਵੇਂ ਮੰਨ ਲਓ ਅਸੀਂ ਅਰਜੁਨ ਦਾ ਸੱਕ ਵੀ ਲੈਣਾ, ਅਸੀਂ ਉਹਦੇ 'ਚ ਜੇ 10 ਗ੍ਰਾਮ ਵੀ ਕਿਸੇ ਹੋਰ ਚੀਜ਼ ਦਾ ਸੱਕ ਮਿਕਸ ਹੈ, ਉਹ ਬਾਹਰ ਚਲਾ ਜਾਣਾ।
ਹਾਂਜੀ ਜੀ ਹਾਂਜੀ ਹਾਂਜੀ
ਅੱਛਾ, ਆਮ ਆਮ ਜਿਵੇਂ ਹੁਣ ਮੈਂ ਨੁਸਖੇ ਦੱਸਦਾ ਰਹਿੰਦਾ, ਮੈਂ ਸਾਰਿਆਂ ਨੂੰ ਇਹੀ ਰਿਕੁਐਸਟ ਕਰੂੰਗਾ ਕਿ ਪੰਸਾਰੀ ਕੋਲ ਮੇਰਾ ਵੀਡੀਓ ਲੈ ਜਾਇਆ ਕਰੋ, ਉਹਨਾਂ ਨੂੰ ਦਿਖਾਓ।
ਜੀ
ਪੰਸਾਰੀ ਜੀ, ਤੁਹਾਡੇ ਲਈ ਵੀ ਮੇਰੀ ਰਿਕੁਐਸਟ ਆ ਵੀ ਜਿਹੜਾ ਪੇਸ਼ੈਂਟ ਤੁਹਾਡੇ ਕੋਲ ਆ ਰਿਹਾ, ਉਹਨਾਂ ਨੂੰ ਜ਼ਰੂਰ ਉਹ ਚੀਜ਼ ਦੇ ਦਿਓ ਜਿਹੜੀ ਅਸੀਂ ਦੱਸ ਰਹੇ ਹਾਂ। ਔਰ ਇਹ ਸਾਡੇ ਵੈਦ ਜੀ ਦਾ ਪ੍ਰੋਪਰ ਨੁਸਖੇ ਹੁੰਦੇ ਨੇ, ਆਮ ਨੁਸਖੇ ਨਹੀਂ ਹੈਗੇ। ਇਹਦੇ 'ਚ ਕੀ ਹੈ ਕਿ ਜਿਵੇਂ ਹੁਣ ਇਨਸਾਨ ਪੰਸਾਰੀ ਕੋਲ ਜਾਂਦਾ, ਉਹ ਪਹਿਲਾਂ ਤਾਂ ਉਹਦੇ ਕੰਨ ਨੂੰ ਮੋਬਾਈਲ ਚਿੰਬੜਿਆ ਹੁੰਦਾ, ਉੱਧਰੋਂ ਦਾਦੀ ਮਾਂ ਉਹਦੀ ਕਹਿੰਦੀ ਆ, ਪੁੱਤਾ ਦਵਾਈ ਫੜ ਲਈ ਪੰਸਾਰੀ ਤੋਂ, ਆਹ ਠੀਕ ਹੈ, ਫੜਿਆ, ਗੀਝੇ 'ਚ ਪਾਇਆ, ਤੁਰ ਗਿਆ।
ਜੀ, ਸਹੀ, ਹਾਂਜੀ
ਅਤੇ ਉੱਥੇ ਜਾ ਕੇ ਫਿਰ ਮੋਟਰਸਾਈਕਲ ਪਿੱਛੋਂ ਖੜ੍ਹਾ ਕਰਦਾ, ਸਟੈਂਡ ਪਿੱਛੋਂ ਲਾਉਂਦਾ, ਕੰਨ 'ਚ ਫਿਰ ਮੋਬਾਈਲ ਫਸਾ ਕੇ ਪੰਸਾਰੀ ਨੂੰ ਫੜਾ ਦਿੰਦਾ।
ਹਾਂਜੀ ਤੇ
ਕਹਾਂ ਪੰਸਾਰੀ ਦੇ ਕੰਨ ਨੂੰ ਮੋਬਾਈਲ ਲੱਗਿਆ ਹੁੰਦਾ, ਉਹ ਕਹਾਂ ਹੋਰ ਉਲਝਿਆ ਹੁੰਦਾ, ਉਹ ਅੰਦਰੋਂ ਰਾਮੂ ਨੂੰ ਆਵਾਜ਼ ਮਾਰਦਾ, ਫੜ ਪਰਚੀ ਬਣਾ ਦੇ।
ਹਾਂਜੀ, ਰਾਮੂ ਦੇ ਵੀ ਲੱਗਿਆ ਹੁੰਦਾ ਹੈ।
ਰਾਮੂ ਸਵੇਰ ਦਾ ਦੁਖੀ ਹੁੰਦਾ ਜੀ ਵੀ ਮੈਂ ਕੀ ਕਰੀ ਜਾਵਾਂ, ਜਿਹੜਾ ਕੁਝ ਮਿਲਦਾ ਇਕੱਠਾ ਕਰਕੇ ਪੁੜੀ ਬਣਾਉਂਦਾ। ਕਿੰਨੇ ਪੈਸੇ ਫੋਨ 'ਤੇ ਲੱਗਾ, ਕਿੰਨੇ ਪੈਸੇ, ਉਹ ਕਹਿੰਦਾ ਇੰਨੇ ਪੈਸੇ ਦਿੱਤੇ ਤੇ ਚੰਗਾ ਬਈ ਫੇਰ ਮਿਲਾਂਗੇ।
ਹਾਂਜੀ,
ਲਿਆ ਕੇ ਦਾਦੀ ਨੂੰ ਫੜਾਤਾ, ਦਾਦੀ ਨੂੰ ਵਿਚਾਰੀ ਨੂੰ ਕੁਛ ਨਹੀਂ ਪਤਾ, ਉਹਨੇ ਕਿਹਾ ਮੇਰਾ ਪੋਤਾ ਲੈ ਕੇ ਆਇਆ, ਉਹਨੇ ਕੁੱਟਿਆ ਪੀਸਿਆ ਖਾ ਲਿਆ।
ਹਾਂ
ਹੁਣ ਉਹਦਾ ਕੋਈ ਪਤਾ ਨਹੀਂ, ਰਗੜੀ ਦਵਾਈ ਮੁੰਨਿਆ ਸਾਧ, ਕੀ ਭਰੋਸਾ ਕਰੋਗੇ ਕੌਣ ਹੈ।
ਹਾਂ, ਬਿਲਕੁਲ ਸਹੀ ਗੱਲ ਹੈ,
ਤਾਂ ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਨੇ ਇਹਦਾ ਬਹੁਤ ਖਿਆਲ ਰੱਖਿਆ ਕਰੋ। ਪੰਸਾਰੀ ਆਪਣਾ ਭਰੋਸੇ ਦਾ ਹੋਣਾ ਚਾਹੀਦਾ। ਬਹੁਤ ਵਧੀਆ ਵਧੀਆ ਪੰਸਾਰੀ ਨੇ ਆਪਣੇ ਪੰਜਾਬ ਦੇ ਵਿੱਚ, ਆਪਣੇ ਸ਼ਹਿਰਾਂ ਦੇ ਵਿੱਚ, ਉਹਨਾਂ ਕੋਲੋਂ ਜਾ ਕੇ ਜਦੋਂ ਤੁਸੀਂ ਸਾਡੇ ਨੁਸਖੇ ਸ਼ੇਅਰ ਕਰੋਗੇ, ਦਿਖਾਓਗੇ, ਤਾਂ ਉਹ ਵੀ ਐਸੀ ਗੱਲ ਨਹੀਂ, ਹੁਣ ਹੌਲੀ ਹੌਲੀ ਸਮਝਣ ਲੱਗ ਗਏ ਵੀ subhashgoya ਜਿਹੜੇ ਨੁਸਖੇ ਦੱਸ ਕੇ ਭੇਜਦੇ ਆ ਤਾਂ ਉਹਨਾਂ ਦੇ ਵਿੱਚ ਕੋਈ ਦਮ ਜ਼ਰੂਰ ਹੁੰਦਾ, ਵਜ਼ਨ ਹੁੰਦਾ, ਕਿਉਂਕਿ ਪੇਸ਼ੈਂਟ ਜਦੋਂ ਖਾਂਦੇ ਆ, ਜਾ ਕੇ ਦੱਸਦੇ ਆ ਵੀ ਇਹ ਮੈਨੂੰ ਠੀਕ ਲੱਗਿਆ, ਤਾਂ ਉਹ ਆਪਦੀ ਥੋੜ੍ਹੀ ਜਿਹੀ ਵੈਦਗਿਰੀ ਘਟਾ ਦਿੰਦੇ ਆ।
ਬਿਲਕੁਲ।
ਨਹੀਂ ਤਾਂ ਪੰਸਾਰੀ ਕਹਿੰਦਾ ਇਹਨੂੰ ਕੀ ਪਤਾ, ਤੂੰ ਮੇਰਾ ਨੁਸਖਾ ਦੇਖਾ, ਮੇਰਾ 40 ਸਾਲ ਪੁਰਾਣਾ, ਸਾਡੇ 200 ਸਾਲ ਪਹਿਲਾਂ ਬਜ਼ੁਰਗਾਂ ਦਾ ਲਿਖਿਆ।
ਹਾਂਜੀ
ਬਈ ਅਸੀਂ 5000 ਸਾਲ ਪੁਰਾਣੇ ਗ੍ਰੰਥ ਚੋਂ ਲੈ ਕੇ ਆਉਂਦੇ ਹਾਂ, ਅਸੀਂ 200 ਸਾਲ ਪੁਰਾਣੇ ਚੋਂ ਨਹੀਂ ਲੈਂਦੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ,
ਤਾਂ ਇਸ ਕਰਕੇ ਸਾਡੇ ਜਿਹੜੇ ਤੁਹਾਡੇ ਕੋਲੇ ਆਉਂਦੇ ਨੇ ਪ੍ਰੇਮੀ, ਉਹਨਾਂ ਦਾ ਬਹੁਤ ਧਿਆਨ ਰੱਖਿਆ ਕਰੋ। ਪੰਸਾਰੀ ਜੀ, ਉਹਨਾਂ ਨੂੰ ਦਵਾਈਆਂ ਜਿਹੜੀਆਂ ਨੇ, ਤੁਹਾਨੂੰ ਜ਼ਿਆਦਾ ਪਰਖ ਹੈ, ਤੁਹਾਨੂੰ ਤਾਂ ਸ਼ਾਇਦ ਹੋ ਸਕਦਾ ਸਾਡੇ ਨਾਲੋਂ ਵੀ ਵੱਧ ਪਰਖ ਹੈ, ਪਰ ਉਹ ਪਰਖ ਕੇ ਹੀ ਦਿਓ ਤਾਂ ਜ਼ਿਆਦਾ ਵਧੀਆ ਰਹਿੰਦਾ।
ਕਿਉਂਕਿ ਜਿਹਨੇ ਰਿਗਵੇਦ ਪੜ੍ਹਿਆ ਉਹਨੂੰ ਤਾਂ ਪਤਾ ਹੀ ਹੈ ਨਾ ਫਿਰ ਜੜੀਆਂ ਬੂਟੀਆਂ ਦੀ ਪਹਿਚਾਣ ਆ, ਕਿੱਥੇ ਲੱਗਦੀਆਂ ਨੇ, ਕਿਹੜੇ ਇਲਾਕੇ 'ਚ ਲੱਗਦੀਆਂ ਨੇ, ਕਿਹੜੇ ਮੌਸਮ ਦੇ ਵਿੱਚ ਇਹ ਖਾਣੀ ਆ, ਕਿਹੜੇ 'ਚ ਨਹੀਂ ਖਾਣੀ, ਇਹ ਵੀ ਸਾਰੀਆਂ ਕਾਫੀ ਸਾਰੀਆਂ ਚੀਜ਼ਾਂ ਹੁੰਦੀਆਂ ਡਾਕਟਰ ਸਾਹਿਬ।
ਹਾਂ, ਉਹਨੂੰ ਸਾਰਾ ਪਤਾ, ਹਾਂ ਬਿਲਕੁਲ ਪਹਿਚਾਣ। ਹਾਂ, ਹੁਣ ਮੈਂ ਤੇ ਮੇਰੇ ਜਿਹੜੇ ਵੈਦ ਆ ਡਾਕਟਰ ਅਨਿਲ ਕੁਮਾਰ ਜੀ ਨੇ ਜੀ, ਅੱਜ ਉਹ ਬਹੁਤ ਪੁਰਾਣੇ ਹੋ ਚੁੱਕੇ। ਇਹ ਸਾਡੇ 'ਤੇ ਬੜੀ ਗੁਰੂ ਮਹਾਰਾਜ ਦੀ ਕਿਰਪਾ ਹੈ, ਬਾਬਾ ਜੀ ਦੀ ਬਹੁਤ ਕਿਰਪਾ ਹੈ ਕਿ ਪੂਰੇ ਹਿੰਦੁਸਤਾਨ 'ਚ ਇਹੋ ਜਿਹੇ 5-6 ਕੁ ਵੈਦ ਬਚੇ ਹੋਏ ਆ, ਜਿਨ੍ਹਾਂ 'ਚੋਂ ਇੱਕ ਸਾਡੀ ਝੋਲੀ 'ਚ ਨੇ।
ਜੀ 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 ਜੀ,
ਸਾਡੇ ਮਤਲਬ ਅਸੀਂ ਉਹਨਾਂ ਦੇ ਚਰਨਾਂ 'ਚ ਬੈਠਦੇ ਹਾਂ, ਜੇ ਉਹਨਾਂ ਨੂੰ ਛਿੱਕ ਵੀ ਆਉਂਦੀ ਹੈ ਸਾਨੂੰ ਤਕਲੀਫ ਹੁੰਦੀ ਹੈ ਵੀ ਇਹਨਾਂ ਨੂੰ ਕੁਛ ਨਾ ਹੋ ਜਾਏ, ਕਿਉਂਕਿ ਉਹ ਬਹੁਤ ਭਲਾ ਕਰਦੇ ਨੇ ਜੀ ਲੋਕਾਂ ਦਾ, ਔਰ ਫਾਇਦਾ ਵੀ ਕਰਦੇ ਨੇ, ਪੁੰਨ ਵੀ, ਫਲੀਆਂ ਵੀ, ਸੀਸਾਂ ਵੀ ਲੈਂਦੇ ਆ।
ਹਾਂ ਜੀ।
ਅਤੇ ਉਹ ਜਦੋਂ ਅਸੀਂ ਕਦੇ ਕਦੇ ਜਾਂਦੇ ਹਾਂ, ਮਤਲਬ ਜਿਵੇਂ ਚੰਡੀਗੜ੍ਹ ਮੇਰਾ ਆਪਣਾ ਸੈਂਟਰ ਆ, ਕਦੇ ਕਦੇ ਪਰੇਸ਼ਾਨ ਜਿਹੇ ਹੁੰਦੇ ਹਾਂ ਦੋਏ ਜਾਣੇ, ਅਸੀਂ ਗੱਡੀ 'ਚ ਬਹਿ ਕੇ ਸ਼ਿਮਲੇ ਵੱਲ ਨੂੰ ਤੁਰ ਪੈਂਦੇ ਹਾਂ।
ਵੀ ਚਲੋ ਆਓ, ਨਾਲੇ ਥੋੜ੍ਹੀ ਜਿਹੀ ਠੰਡੀ ਹਵਾ ਲੈ ਆਉਂਦੇ ਹਾਂ, ਨਾਲੇ ਘੁੰਮ ਆਉਂਦੇ ਹਾਂ। ਤਾਂ ਤੁਸੀਂ ਇਹ ਦੇਖ ਲਓ ਮੈਡਮ ਕਿ ਅਸੀਂ ਜਦੋਂ ਚੰਡੀਗੜ੍ਹੋਂ ਚੱਲ ਪਈਏ ਨਾ, ਸਵੇਰੇ 6 ਵਜੇ ਚੱਲਦੇ ਹੁੰਦੇ ਹਾਂ ਅਸੀਂ ਮਾਰਨਿੰਗ ਟਾਈਮ।
ਵਾਹ, ਅੱਛਾ ਜੀ।
ਤਾਂ ਸਾਨੂੰ ਘੱਟੋ ਘੱਟ ਵੀ 12 ਵੱਜ ਜਾਂਦੇ ਆ ਜੀ, 12-1 ਵੱਜ ਜਾਂਦਾ ਸਿਰਫ ਪਰਮਾਣੂ ਕ੍ਰਾਸ ਕਰਨ ਨੂੰ। ਉਸ ਰਸਤੇ 'ਚ ਇੰਨੀ ਜੜੀ ਬੂਟੀ ਹੈ।
ਅੱਛਾ ਜੀ।
ਰੋਕ ਰੋਕ ਗੋਇਲ, ਗੱਡੀ ਰੋਕ, ਮੈਂ ਆਪਕੋ ਦਿਖਾਤਾ।
ਓ। <laughs>
ਹਿੰਦੀ ਬੋਲਦੇ ਨੇ, ਬਿਹਾਰ ਤੋਂ ਨੇ।
ਹਾਂਜੀ ਹਾਂਜੀ ਹਾਂਜੀ।
ਮੈਂ ਆਪਕੋ ਇੱਕ ਚੀਜ਼ ਦਿਖਾਤਾ। ਉਹ ਫਿਰ ਖੜ੍ਹ ਜਾਣਗੇ, ਇਹ ਦੇਖੋ, ਇਹ ਕਾਲਮੇਘ ਹੈ, ਇਹ ਵਾਲਾਂ ਲਈ ਅੱਛਾ ਹੁੰਦਾ, ਇਹ ਗਲੋਏ ਦੇਖ, ਇਹ ਜਿਹੜੀ ਗਲੋਏ ਹੈ ਇਹਦੇ ਵਿੱਚ ਫਰਕ ਹੈ, ਇਹ ਗਲੋਏ ਜ਼ਿਆਦਾ ਵਧੀਆ, ਇਹ ਗਲੋਏ, ਮਤਲਬ ਹਰ ਚੀਜ਼ ਦੀ ਉਹਨਾਂ ਨੂੰ ਪਰਖ ਹੈ।
ਹਾਂ।
ਔਰ ਉਹਨਾਂ ਨੇ ਮੈਨੂੰ ਵੀ ਇੰਨਾ ਕੁ ਪੜ੍ਹਾਇਆ ਜੀ ਕਿ ਮਤਲਬ ਮੈਂ ਬਿਨਾਂ ਪੜ੍ਹੇ, ਬਿਨਾਂ ਕੁਛ ਦੇਖੇ, ਬਿਨਾਂ ਕੋਈ ਗੱਲ ਕੀਤੇ ਮੈਂ ਲੋਕਾਂ ਨੂੰ ਨੁਸਖੇ ਸਮਝਾਉਣ ਦੇ ਵਿੱਚ ਅੱਜ ਕਾਮਯਾਬ ਹੋਇਆ।
ਜੀ ਜੀ।
ਔਰ ਮੈਨੂੰ ਇਹ ਪਤਾ ਹੈ ਕਿ ਜਿਹੜੇ ਨੁਸਖੇ ਮੈਂ ਲੋਕਾਂ ਨੂੰ ਦੱਸਦਾ ਉਹਨਾਂ 'ਤੇ ਲੋਕ ਵਿਸ਼ਵਾਸ ਬਹੁਤ ਕਰਦੇ ਆ। ਔਰ ਮੇਰੀ ਇੱਕ ਆਦਤ ਬਣੀ ਆ ਕਿ ਪੁਰਾਣੇ ਵੈਦਾਂ ਦੀ ਤਰ੍ਹਾਂ ਨੁਸਖੇ ਢਿੱਡ 'ਚ ਲੈ ਕੇ ਨਹੀਂ ਮਰਨਾ, ਦੱਸ ਕੇ ਮਰਾਂਗੇ, ਤਾਂ ਕਿ ਲੋਕ ਬਾਅਦ 'ਚ ਵੀ ਯਾਦ ਰੱਖਣ ਵੀ ਕੋਈ ਗੱਲਬਾਤ ਕਰਕੇ ਗਿਆ, ਕਿਉਂਕਿ ਵੀਡੀਓ ਅੱਜ ਚੱਲਦੇ ਨੇ ਜੀ, ਇਹਨਾਂ ਨੇ ਸਦੀਆਂ ਸਦੀ ਚੱਲੀ ਜਾਣਾ।
ਹਾਂ। <laughs>
ਅੱਜ ਸਾਡੇ ਬੱਚੇ ਨੇ, ਕੱਲ੍ਹ ਨੂੰ ਬੱਚਿਆਂ ਦੇ ਬੱਚੇ ਨੇ, ਉਹਨਾਂ ਨੇ ਵੀ ਇਹ ਦੇਖ ਕੇ ਫਾਇਦੇ ਚੱਕਣੇ ਆ।
ਜੀ ਜੀ। ਬਿਲਕੁਲ, ਬਹੁਤ ਤੁਸੀਂ ਤਾਂ ਵੈਸੇ ਵੀ ਬਹੁਤ ਕਹਿੰਦੇ ਨੇ ਦਸਵਾਂ ਜਿਹੜਾ ਆਪਾਂ ਦਸਵੰਧ ਕੱਢਦੇ ਆ, ਤੁਸੀਂ ਤਾਂ ਲੋਕਾਂ ਦਾ ਭਲਾ ਵੀ ਬਹੁਤ ਕਰਦੇ ਹੋ।
<laughs> ਹਾਂ, ਬਿਲਕੁਲ ਬਿਲਕੁਲ।
ਮੈਨੂੰ ਕਾਫੀ ਦੇਖਣ 'ਚ ਆਇਆ ਕਿ ਤੁਸੀਂ ਕਈਆਂ ਨੂੰ ਪੈਸੇ ਨਹੀਂ ਹੁੰਦੇ ਕਈਆਂ ਕੋਲ ਨਾ, ਜਿਹੜੇ ਮਰੀਜ਼ ਤੁਹਾਡੇ ਕੋਲ ਕਈ ਆਉਂਦੇ ਨੇ, ਤਾਂ ਤੁਸੀਂ ਉਹਨਾਂ ਨੂੰ ਇੱਦਾਂ ਬਹੁਤ ਜ਼ਿਆਦਾ ਭਲਾ ਕਰਦੇ ਹੋ ਤੁਸੀਂ।
ਹਾਂ ਹਾਂ, ਬਹੁਤ ਜ਼ਰੂਰਤਮੰਦ ਲੋਕ ਹੁੰਦੇ ਨੇ। ਹਾਂ, ਹੁਣ ਜਿਵੇਂ ਨਾ ਇੱਕ ਵਾਰੀ ਮੈਂ ਤੁਹਾਨੂੰ ਦੱਸਦਾ ਮੈਡਮ, ਸਾਡੇ ਫੋਰਨ ਤੋਂ ਪੇਸ਼ੈਂਟ ਆਏ ਹੋਏ ਸੀਗੇ, ਬੜੇ ਵਧੀਆ ਸਾਡੇ ਮਿੱਤਰ ਨੇ ਉਹ, ਉਹਨਾਂ ਨੂੰ ਸਾਡੀ ਡਾਇਬਟੀਜ਼ ਦੀ ਹੋਰ 2-3 ਦਵਾਈਆਂ ਸੂਟ ਕਰ ਗਈਆਂ।
ਜੀ।
ਚਲੋ ਜਦੋਂ ਬੰਦੇ ਨੂੰ ਸੂਟ ਕਰਦੀ ਹੈ ਕੋਈ ਚੀਜ਼, ਫਿਰ ਉਹ ਸਭ ਕੁਝ ਭੁੱਲ ਕੇ ਕਹਿੰਦਾ ਵੀ ਇਹੀ ਜਗ੍ਹਾ ਮੇਰੇ ਲਈ ਸਭ ਕੁਝ, ਸਭ ਤੋਂ ਵੱਡਾ ਸਥਾਨ ਇਹੀ ਹੈ।
ਹਾਂਜੀ। ਜੀ।
ਉੱਥੇ ਜਦੋਂ ਆ ਕੇ ਉਹ ਬੈਠੇ, ਬਾਹਰ 2-3 ਪੇਸ਼ੈਂਟ ਸੀ ਜਿਨ੍ਹਾਂ ਦਾ ਬਿੱਲ ਬਣਿਆ, ਉਹਨਾਂ ਕੋਲ ਪੈਸੇ ਨਹੀਂ ਸੀ, ਕਈ ਮੇਰੇ ਨਾਲ ਗੱਲ ਵੀ ਨਹੀਂ ਕਰਦੇ, ਤਾਂ ਉਹਨਾਂ ਨੇ ਉਹਨਾਂ ਨਾਲ ਡਿਸਕਸ ਕੀਤੀ, ਉਹਨਾਂ ਦਾ ਬਿੱਲ ਪੇ ਕਰ ਗਏ ਉਹ।
ਜੀ।
ਮਤਲਬ ਇੱਦਾਂ ਦੇ ਲੋਕ ਵੀ ਧਰਤੀ 'ਤੇ ਹੈਗੇ ਆ।
ਬਿਲਕੁਲ ਸਹੀ ਗੱਲ ਹੈ।
ਤਾਂ ਅਸੀਂ ਵੀ ਬਹੁਤ ਖਿਆਲ ਰੱਖਦੇ ਹਾਂ ਅਤੇ ਖੈਰ ਸਾਡੇ ਪੇਸ਼ੈਂਟ ਵੀ ਇੱਕ ਦੂਜੇ ਦਾ ਆਪ ਹੀ ਬਹੁਤ, ਇੱਕ ਸਾਡਾ ਸੈਂਟਰ ਹੈ ਜੀ ਜਿੱਥੇ ਅਸੀਂ ਪੇਸ਼ੈਂਟ ਇਕੱਠੇ ਬਿਠਾਉਂਦੇ ਹਾਂ, ਕਿਉਂਕਿ ਸਾਨੂੰ ਪਤਾ ਵੀ ਇੱਕ ਦੂਜੇ ਨੂੰ ਮਿਲਣਗੇ, ਗੱਲਾਂ ਕਰਨਗੇ ਪੋਜੀਟਿਵ, ਕਿਉਂਕਿ ਜੇ ਸਾਡਾ ਕੰਮ ਰੋਂਗ ਹੋਵੇ ਜਾਂ ਅਸੀਂ ਕਿਸੇ ਨੂੰ ਮਿਸਗਾਈਡ ਕਰਦੇ ਹੋਈਏ ਤਾਂ ਉਹ ਡਾਕਟਰ ਕਦੇ ਲੋਕਾਂ ਨੂੰ ਇਕੱਠੇ ਨਹੀਂ ਬਿਠਾਉਂਦਾ, ਉਹ ਅਪਾਇੰਟਮੈਂਟ ਦੇ ਕੇ ਬੁਲਾਊ ਵੀ ਤੂੰ 11 ਵਜੇ ਆਈ, ਤੂੰ 11:30 ਵਜੇ ਆਈ, ਤੂੰ ਵੀ ਇੱਕ ਦਵਾਈ ਲੈ ਕੇ ਨਿਕਲ ਜੇ, ਦੂਜੇ ਨੂੰ ਦੂਜਾ ਟੱਕਰੇ ਹੀ ਨਾ।
ਹਾਂਜੀ। ਬਹੁਤ ਹਾਂਜੀ ਹਾਂਜੀ। ਹਾਂਜੀ। ਗੱਲਾਂ ਕਰਨਗੇ। ਹਾਂਜੀ। ਇਕੱਠੇ ਨਹੀਂ ਬਿਠਾਉਂਦਾ। ਹਾਂਜੀ। ਪਤਾ ਹੀ ਨਾ ਲੱਗੇ ਵੀ ਸਾਨੂੰ।
ਇਸ ਕਰਕੇ ਮੇਰੇ ਕੋਲੇ ਪੇਸ਼ੈਂਟ ਬੈਠੇ ਰਹਿੰਦੇ ਨੇ ਜੀ, ਲੰਗਰ ਚੱਲਦਾ ਰਹਿੰਦਾ, ਬਹੁਤ ਵਧੀਆ ਬਾਬਾ ਜੀ ਦੀ ਕਿਰਪਾ ਹੈ।
ਹਾਂਜੀ। ਕਿਆ ਬਾਤ ਹੈ, ਕਿਆ ਬਾਤ ਹੈ।
ਸ਼ਾਮ ਨੂੰ ਘੱਟੋ ਘੱਟ ਆਪਣੇ ਕੋਲੇ 22-23 ਲੀਟਰ ਦਾ ਦੁੱਧ ਲੱਗ ਜਾਂਦਾ ਜੀ, ਇੰਨੀ ਕੁ ਚਾਹ ਚੂਹ ਪੀ ਕੇ ਜਾਂਦੇ ਨੇ ਲੋਕ, ਮਤਲਬ ਇਹ ਇੱਕ ਬੜੀ ਗੱਲ ਹੈ।
ਆਂਵਲੇ ਦਾ ਵੀ ਕੋਈ ਹੁੰਦਾ ਵੀ, ਮੈਂ ਸੁਣਦੀ ਹੁੰਦੀ ਸੀ ਆਪਣੇ ਪਾਪਾ ਤੋਂ ਵੀ ਇਹਦਾ ਵੀ ਇੱਕ ਮੌਸਮ ਹੁੰਦਾ, ਕਿਹੜੇ ਮੌਸਮ 'ਚ ਇਹਨੂੰ ਕਿਹੜੀ ਚੀਜ਼ ਦੇ ਨਾਲ ਕਿੱਦਾਂ ਖਾਣਾ ਹੈ। ਇਹਦੀ ਗੱਲ ਬਾਰੇ ਥੋੜ੍ਹਾ ਜਿਹਾ ਦੱਸੋਗੇ?
ਇਹਦਾ ਨਾ ਜੀ ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ, ਜਿਹੜੇ ਤਾਂ ਲੋਕੀ ਹਮੇਸ਼ਾ ਲਈ ਸ਼ੁਰੂ ਕਰ ਲੈਂਦੇ ਆ ਵੀ ਡੇਲੀ ਖਾਣਾ, ਉਹਨਾਂ ਲਈ ਤਾਂ ਹੈਗਾ ਕਿ ਇੱਕ ਦਿਨ ਛੱਡ ਦਿਓ ਵੀਕ ਦੇ ਵਿੱਚ, ਮਹੀਨੇ 'ਚ 4 ਦਿਨ ਛੱਡਣਾ, ਲਗਾਤਾਰ ਖਾਓ, ਕੋਈ ਪ੍ਰੋਬਲਮ ਨਹੀਂ ਹੈ।
ਹਾਂਜੀ। ਜੀ। ਅੱਛਾ ਜੀ।
ਔਰ ਆਮਲਾ ਜਿਹੜਾ ਹੈਗਾ, ਇਹਦਾ ਜੇ ਪਾਊਡਰ ਲਿਆ ਜਾਵੇ ਤਾਂ ਸਭ ਤੋਂ ਗੁਣਕਾਰੀ ਆ, ਜਾਂ ਫਰੈਸ਼ ਆਮਲਾ ਜਦੋਂ ਆਉਂਦਾ ਉਦੋਂ ਇਹਦਾ ਫਰੈਸ਼ ਆਮਲੇ ਦਾ ਜੂਸ ਕੱਢ ਕੇ ਲਿਆ ਜਾਵੇ, ਉਹ ਬਹੁਤ ਗੁਣਕਾਰੀ ਆ।
ਅੱਛਾ ਜੀ। ਚਟਨੀ ਵੀ ਬਣਾ ਸਕਦੇ ਆਪਾਂ ਉਹਦੀ।
ਚਟਨੀ ਵੀ ਬਣਾ ਸਕਦੇ ਹੋ, ਪਰ ਜਿਹੜੀ ਤੁਸੀਂ ਚਟਨੀ ਦੀ ਗੱਲ ਕੀਤੀ ਹੈ, ਉੱਥੇ ਆ ਕੇ ਪੈ ਗਿਆ ਵਿੱਚ ਸਵਾਦ।
ਹਾਂਜੀ।
ਜਿੱਥੇ ਵਿੱਚ ਸਵਾਦ ਪੈ ਗਿਆ, ਉਹ ਫਿਰ ਦਵਾਈ ਨਹੀਂ ਰਹੀ, ਉਹ ਦਵਾਈ ਨਹੀਂ ਰਹੀ।
ਹਾਂ, ਨਿਰੋਲ ਨਹੀਂ ਰਿਹਾ ਹੋ ਨਾ।
ਕਿਉਂਕਿ ਜਦੋਂ ਰੱਬ ਨੇ ਅੱਜ ਤੱਕ ਕਿੱਕਰਾਂ ਨੂੰ ਮਤਲਬ ਦਾਖਾਂ ਨਹੀਂ ਲਾਈਆਂ, ਰੱਬ ਨੇ ਅੱਜ ਤੱਕ ਅੰਗੂਰ ਦੀ ਬੇਲ ਦੇ ਉੱਤੇ ਜਾਮਣਾਂ ਨਹੀਂ ਲਾਈਆਂ, ਤਾਂ ਅਸੀਂ ਕਿਉਂ ਅੰਗੂਰ ਤੇ ਜਾਮਣ ਨੂੰ ਇਕੱਠਾ ਕਰਦੇ ਹਾਂ?
ਜੀ ਜੀ। ਹਾਂਜੀ, ਸਹੀ ਗੱਲ ਹੈ, ਕਿਆ ਬਾਤ ਹੈ। ਇਕੱਠਾ ਕਿਉਂ ਕਰਦੇ ਹਾਂ, ਸਹੀ ਗੱਲ ਹੈ।
ਇਸ ਕਰਕੇ ਉਹ ਜਿਹੜੀਆਂ ਚੀਜ਼ਾਂ ਨੇ ਜਿੱਦਾਂ ਕੁਦਰਤ ਨੇ ਦਿੱਤੀਆਂ ਨੇ, ਉੱਦਾਂ ਹੀ ਸਾਨੂੰ ਸੇਵਨ ਕਰਨੀਆਂ ਚਾਹੀਦੀਆਂ। ਤੇ ਆਮਲਾ ਜਿਹੜਾ ਹੈਗਾ, ਇਹ ਇੱਕ ਉਹ ਰਸਾਇਣ ਹੈ, ਇਹ ਰਸਾਇਣ ਹੈ ਜੀ।
ਜੀ।
ਬਾਤ ਪਿੱਤ ਕਫ ਤਿੰਨੇ ਦੋਸ਼ ਜੇ ਵਿਗੜੇ ਨੇ, ਤੁਸੀਂ ਇਹ ਇਕੱਲਾ ਸ਼ੁਰੂ ਕਰ ਦਿਓ, ਸਾਰਿਆਂ ਨੂੰ ਸੈੱਟ ਕਰ ਲੈਂਦਾ। ਇਹਦੇ 'ਚ ਇਹ ਗੁਣ ਹੈ।
ਅੱਛਾ ਜੀ।
ਤੇ ਇੱਕ ਤ੍ਰਿਫਲਾ ਪਾਊਡਰ ਹੈ, ਉਹ 'ਚ ਆਮਲਾ, ਹਰੜ, ਬੇੜਾ, ਉਹ ਵੀ ਬਾਤ ਪਿੱਤ ਕਫ ਨੂੰ ਕੰਟਰੋਲ ਕਰਦਾ।
ਹਾਂਜੀ।
ਇੱਕ ਭੂ ਅੰਮ੍ਰਿਤ ਹੈ, ਭੂਮੀ ਆਮਲਾ ਜੀ, ਜ਼ਮੀਨ ਤੇ ਵਿਛੀ ਹੋਈ ਇੱਕ ਆਮਲੇ ਦੀ ਬੇਲ ਹੁੰਦੀ ਹੈ, ਸ਼ਾਇਦ ਤੁਸੀਂ ਕਦੇ ਸੁਣਿਆ ਕਿ ਨਹੀਂ ਸੁਣਿਆ।
ਜੀ। ਨਹੀਂ।
ਇੱਕ ਆਮਲਾ ਉਹ ਜ਼ਮੀਨ ਤੇ ਵਿਛਦਾ, ਉਹਨੂੰ ਭੂਮੀ ਆਮਲਾ ਕਹਿੰਦੇ ਆ, ਵੀ ਉਹ ਜ਼ਮੀਨ ਤੇ ਹੀ ਵਿਛਦਾ, ਉਹਦੀ ਬੇਲ ਹੀ।
ਅੱਛਾ ਜੀ। ਅੱਛਾ ਜੀ। ਹਾਂਜੀ।
ਉਹਦਾ ਇਹ ਪੰਚਾਂਗ ਪੱਟਿਆ ਜਾਂਦਾ ਜੜ ਤੋਂ, ਵਿਦ ਫਲ, ਪੱਤੇ, ਤਣਾ, ਸੱਕ, ਜੜ ਸਭ ਕੁਝ ਲੈ ਕੇ ਉਹਨੂੰ ਫਿਰ ਧੋ ਕੇ ਔਲੂ ਦੇ ਵਿੱਚ ਚੰਗੀ ਤਰ੍ਹਾਂ ਅਸੀਂ ਉਹਨੂੰ ਫਿਰ ਡਰਾਈ ਕਰਦੇ ਹਾਂ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਡਰਾਈ ਕਰਕੇ ਫਿਰ ਉਹਦਾ ਪਾਊਡਰ ਬਣਦਾ ਹੈ।
ਅੱਛਾ ਜੀ।
ਉਹ ਜਿਹੜਾ ਪਾਊਡਰ ਹੈ, ਉਹਦੇ ਵਿੱਚ ਫਿਰ ਦੋ ਤਿੰਨ ਚੀਜ਼ਾਂ ਅਸੀਂ ਹੋਰ ਮਿਕਸ ਕਰਦੇ ਹਾਂ। ਮੈਂ ਤੁਹਾਨੂੰ ਦਿਖਾਉਣਾ ਇਹ ਪਾਊਡਰ ਬਣਿਆ ਹੋਇਆ। ਮੈਂ ਫਾਰਮੂਲਾ ਬੋਲਣ ਜਾ ਰਿਹਾ, ਘਰੇ ਬਣਾਇਓ। ਜਿਹੜੇ ਸਾਡੇ ਵੈਦ ਭਰਾ ਨੇ ਉਹ ਜ਼ਰੂਰ ਮਤਲਬ ਆਪਦੀ ਪ੍ਰੈਕਟਿਸ ਦੇ ਵਿੱਚ ਇਹਨੂੰ ਯੂਜ਼ ਕਰੋ। ਮੇਰੇ ਲਈ, ਮੇਰੇ ਜਿੰਨੇ ਵੀ ਆਉਣ ਵਾਲੇ ਸਾਡੇ ਕੋਲੇ ਪੇਸ਼ੈਂਟ ਆ, ਸਾਰਿਆਂ ਲਈ ਬਹੁਤ ਇਫੈਕਟਿਵ ਆ। ਤੁਸੀਂ ਵੀ ਕੋਸ਼ਿਸ਼ ਕਰੋ ਇਹ ਬਣਾ ਕੇ ਦਿਆ ਕਰੋ, ਕਿਉਂਕਿ ਹੁਣ ਅਸੀਂ ਇਕੱਲੇ ਇੱਕ ਨਾਰ 100 ਬਿਮਾਰ, ਅਸੀਂ ਇਕੱਲੇ ਕਿੰਨੇ ਕੁ ਨੂੰ ਦੇ ਦਾਂਗੇ? 140 ਕਰੋੜ ਦੀ ਆਬਾਦੀ ਦੇ ਵਿੱਚ ਘੱਟੋ ਘੱਟ ਤੁਸੀਂ ਮੰਨ ਕੇ ਚੱਲਿਓ 100 ਕਰੋੜ ਪੇਸ਼ੈਂਟ ਹੈ ਜਿਹਨੂੰ ਮਤਲਬ ਲੀਵਰ ਦੀ ਪ੍ਰੋਬਲਮ ਹੈ, ਪਰ ਪਰਵਾਹ ਕੋਈ ਨਹੀਂ ਕਰਦਾ। ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਨੇ, ਹੁਣ ਇਹਦੇ ਵਿੱਚ ਭੂਮੀ ਆਮਲਾ, ਪ੍ਰਵਾਲ ਪਿਸ਼ਟੀ ਤੇ ਗੁਦੰਤੀ ਭਸਮ, ਤਿੰਨ ਚੀਜ਼ਾਂ ਪਾਈਆਂ। ਇਹਦਾ ਨਾਂ ਰੱਖਿਆ ਗਿਆ ਭੂ ਅੰਮ੍ਰਿਤ ਪਾਊਡਰ। ਇਹ ਅੰਮ੍ਰਿਤੀ ਹੈ, ਘਰੇ ਬਣਾਓ, ਘਰੇ ਖਾਓ। ਤੇ ਇਹ ਜਿਹੜੀਆਂ ਚੀਜ਼ਾਂ ਨੇ, ਇਹ ਭੂਮੀ ਆਮਲਾ ਜਿਹੜਾ ਹੈਗਾ ਉਹ ਪੇੜ ਵਾਲੇ ਆਮਲੇ ਤੋਂ ਵੀ ਗੁਣਕਾਰੀ ਆ। ਔਰ ਅਗਰ ਦੇਸ਼ ਦੁਨੀਆ ਦੇ ਵਿੱਚ ਲੀਵਰ ਦਾ ਸਭ ਤੋਂ ਵੱਡਾ ਕੋਈ ਟੌਨਿਕ ਆ ਜਾਂ ਲੀਵਰ ਦਾ ਗਾਰਡ ਆ ਜਾਂ ਟਰੀਟਮੈਂਟ ਆ, ਉਹ ਭੂਮੀ ਆਮਲਾ।
ਅੱਛਾ ਜੀ। ਜੀ। ਅੱਛਾ ਜੀ।
ਇਹ ਜੇ ਇਨਸਾਨ ਡੇਲੀ ਖਾਂਦਾ ਰਹੇ ਇੱਕ ਚਮਚਾ ਸਵੇਰੇ ਖਾਲੀ ਪੇਟ, ਤਾਂ ਇਹ ਸਮਝ ਲਓ ਵੀ ਲਾਈਫ ਦੇ ਵਿੱਚ ਐ ਉਹਨੂੰ ਲੱਗੂਗਾ ਵੀ ਸਰੀਰ ਦੇ ਵਿੱਚੋਂ ਮੋਟਾਪਾ ਵੀ ਗਾਇਬ ਹੋ ਰਿਹਾ, ਸਰੀਰ ਦੇ ਵਿੱਚੋਂ ਥਕਾਵਟ ਵੀ ਗਾਇਬ ਹੋ ਰਹੀ ਆ, ਸਰੀਰ ਦੇ ਵਿੱਚ ਜਿਵੇਂ ਅੱਖਾਂ ਦੀ ਕਮਜ਼ੋਰੀ ਸੀ, ਵਾਲ ਝੜਦੇ ਸੀ, ਹੋਰ ਕਿੰਨੀਆਂ ਹੀ ਬਿਮਾਰੀਆਂ ਜਿਹੜੀਆਂ ਨੇ ਉਹਨੂੰ ਇਹ ਕਵਰ ਕਰਦਾ ਇਕੱਲਾ ਭੂਮੀ ਆਮਲਾ।
ਕਿਆ ਬਾਤ ਹੈ।
ਔਰ 2-3 ਰੁਪਏ 4 ਰੁਪਏ ਰੋਜ਼ ਦਾ ਖਰਚਾ ਨਹੀਂ ਹੈਗਾ।
ਹਾਂਜੀ।
ਆਪਾਂ ਖੜੇ ਹੀ ਮੰਨ ਲਓ ਇੱਕ ਚਾਹ ਦਾ ਕੱਪ ਲੈਣ ਲੱਗੇ 20 ਰੁਪਏ ਖਰਚ ਦਿੰਦੇ ਹਾਂ ਔਰ ਜ਼ਹਿਰ ਪੀ ਜਾਂਦੇ ਹਾਂ।
ਬਿਲਕੁਲ,
ਇਹ ਜਿਹੜੀਆਂ ਚੀਜ਼ਾਂ ਨੇ ਇਹ ਲੈਣੀਆਂ ਚਾਹੀਦੀਆਂ ਨੇ ਔਰ ਜਿੰਨੇ ਵੀ ਲੋਕੀ ਇਹਨਾਂ ਗੱਲਾਂ ਵੱਲ ਧਿਆਨ ਦੇ ਰਹੇ ਨੇ। ਔਰ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਦਾ, ਆਂਵਲੇ ਦਾ ਜੂਸ ਮਿਲਦਾ ਮਾਰਕੀਟ 'ਚ ਬੋਤਲਾਂ 'ਚ ਬੰਦ, ਐਲੋਵੀਰਾ ਦਾ ਬੰਦ, ਇਹ ਜਿਹੜੇ ਬੰਦ ਜੂਸ ਨੇ ਨਾ, ਇਹਨਾਂ 'ਚ ਪ੍ਰਜ਼ਰਵੇਟਿਵ ਪੈਣਾ ਹੀ ਪੈਣਾ, ਇਹਨਾਂ ਦੇ ਰਿਜ਼ਲਟ ਘੱਟ ਹੁੰਦੇ ਨੇ, ਪਰ ਇਹ ਵੀ ਪੀਣ ਨਾਲ ਫਾਇਦਾ ਜ਼ਰੂਰ ਹੁੰਦਾ ਜਿੰਨਾ ਸਾਨੂੰ ਰੋਅ ਤੋਂ ਮਿਲ ਸਕਦਾ। ਇਸ ਕਰਕੇ ਰਾਅ ਮਟੀਰੀਅਲ ਜਿਹੜਾ ਹੈਗਾ ਜ਼ਿਆਦਾ ਯੂਜ਼ ਕਰਨਾ ਚਾਹੀਦਾ। ਆਮਲੇ ਵਗੈਰਾ ਆਪਦੇ ਘਰੇ ਰਸੋਈ 'ਚ ਫਰਿੱਜ 'ਚ ਲਿਆ ਕੇ ਭਰ ਦਿਓ। ਮੈਨੂੰ ਇੱਕ ਵਾਰੀ ਫੋਟੋ ਖਿੱਚ ਕੇ ਮੇਰੇ WhatsApp ਤੇ ਭੇਜ ਦਿਓ ਵੀ ਗੋਇਲ ਸਾਹਿਬ ਆਪਾਂ ਚੇਂਜ ਕਰਤਾ, ਤੁਹਾਨੂੰ ਮੈਂ ਭੂਮੀ ਆਮਲਾ ਫ੍ਰੀ ਭੇਜੂਗਾ ਘਰੇ। ਇਹ ਮੇਰਾ ਤੁਹਾਡੇ ਨਾਲ ਵਾਅਦਾ ਹੈ।
ਅੱਜ ਦੇ ਐਪੀਸੋਡ ਦੇ ਵਿੱਚ subhashgoya ਜੀ ਨੇ ਤੁਹਾਨੂੰ ਸਿਹਤ ਸੰਬੰਧੀ ਬਹੁਤ ਸਾਰੀਆਂ ਬਿਮਾਰੀਆਂ ਤੋਂ ਜਾਣੂ ਕਰਵਾਇਆ ਤੇ ਉਹਨਾਂ ਦੇ ਇਲਾਜ ਵੀ ਦੱਸੇ ਨੇ ਜੋ ਕਿ ਸਾਨੂੰ ਘਰ ਦੇ ਵਿੱਚ ਹੀ ਮਿਲ ਜਾਣਗੇ, ਤੁਹਾਡੀ ਰਸੋਈ ਵਿੱਚ ਹੀ ਮਿਲ ਜਾਣਗੇ। ਤੁਸੀਂ ਦੇਖਦੇ ਰਹੋ subhashgoya health show. ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਿਛਲੇ ਸਾਲ ਬਿਜ਼ੀ ਹੋਣ ਕਰਕੇ ਨਾ ਅਸੀਂ ਮੰਮੀ ਡੈਡੀ ਜੀ ਦੀ ਐਨੀਵਰਸਰੀ ਤੇ ਵੀ ਨਹੀਂ ਜਾ ਸਕੇ।
ਉਹ ਡੀਅਰ, ਇਸੇ ਲਈ ਤਾਂ ਅੱਜ ਆਪਾਂ ਜਾ ਕੇ ਉਹਨਾਂ ਨੂੰ ਸਰਪ੍ਰਾਈਜ਼ ਦੇਣਾ ਹੈ।
ਚਲਿਏ?
ਬਿਲਕੁਲ।
ਚਲੋ।
ਮੈਂ ਦਾਦਾ ਦਾਦੀ ਜੀ ਨਾਲ ਭੰਗੜਾ ਪਾਉਂਗਾ।
ਬੇਟਾ, ਦਾਦਾ ਦਾਦੀ ਜੀ ਦੇ ਗੋਡਿਆਂ 'ਚ ਦਰਦ ਰਹਿੰਦੀ ਹੈ, ਉਹਨਾਂ ਤੋਂ ਤਾਂ ਉੱਠਿਆ ਨਹੀਂ ਜਾਂਦਾ, ਉਹ ਭੰਗੜਾ ਕਿਵੇਂ ਪਾਉਣਗੇ?
ਦਾਦਾ
ਬੱਲੇ ਬੱਲੇ ਬੱਲੇ, ਆ ਜਾ ਭੰਗੜਾ ਪਾਈਏ ਪੁੱਤ। ਖੁਸ਼ ਕਰਤਾ।
ਕਿਉਂ ਹੋ ਗਏ ਨਾ ਹੈਰਾਨ?
ਇਹ ਚਮਤਕਾਰ ਕਿਵੇਂ ਹੋਇਆ?
ਉਹ ਇਹ ਚਮਤਕਾਰ ਕੀਤਾ ਵੈਦਬਾਨ ਦੇ ਕਾਲਾ ਗੂੰਦ ਕੈਪਸੂਲ ਤੇ ਕਾਲਾ ਗੂੰਦ ਕਰੀਮ ਨੇ।
ਹਾਂ, ਕਾਲਾ ਗੂੰਦ ਕੈਪਸੂਲ ਨੇ ਮੇਰੇ ਗੋਡਿਆਂ ਦੀ ਗਰੀਸ ਬਣਾਤੀ ਤੇ ਕਾਲਾ ਗੂੰਦ ਕਰੀਮ ਨੇ ਤੁਹਾਡੇ ਮਾਂ ਦੇ ਜੋੜਾਂ ਦੀ ਦਰਦ ਮਿਟਾਤੀ। ਆਹ ਦੇਖੋ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
ਬਸ ਕਰੋ ਮੱਲ ਸਾਹਿਬ, ਤੁਸੀਂ ਰੈਡੀ ਹੋ ਕੇ ਫਿਰ ਸ਼ੁਰੂ ਹੋ ਗਏ। ਤੁਹਾਡੀ ਵੀ ਨਾ ਐਨਰਜੀ ਨਹੀਂ ਖਤਮ ਹੁੰਦੀ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਓਏ ਸਤਿ ਸ਼੍ਰੀ ਅਕਾਲ। ਓਏ 8 ਵਜੇ ਦਾ ਕਹਿ ਕੇ 11 ਵਜੇ
ਕੀ ਕਰੀਏ ਫੁੱਫੜ ਜੀ, ਅੱਖ ਹੀ ਨਹੀਂ ਖੁੱਲਦੀ, ਥੱਕਿਆ ਥੱਕਿਆ ਜਿਹਾ ਸਰੀਰ ਰਹਿੰਦਾ। ਤੁਹਾਡੇ 'ਚ ਇਸ ਉਮਰੇ ਵੀ ਪੂਰੀ ਫੁਰਤੀ ਹੈ।
ਓਏ ਮੇਰੀ ਫੁਰਤੀ ਦਾ ਰਾਜ਼ ਹੈ ਵੈਦਵਾਨ ਦਾ X+ Mardana course. ਪਿਛਲੇ 30 ਵਰਿਆਂ ਤੋਂ ਇਹੀ ਹੈ ਮੇਰੀ ਸਿਹਤ ਦਾ ਰਾਜ਼। ਇਮਿਊਨਿਟੀ ਵਧਾਉਣ ਦੇ ਨਾਲ ਨਾਲ ਮਰਦਾਨਾ ਤਾਕਤ ਲਈ ਇਹੀ ਰਾਮਬਾਣ।
ਤੁਸੀਂ ਵੀ ਕਾਲ ਕਰੋ 8283060000।